ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ ਤੇ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਅਜੀਤ ਸਿੰਘ ਜੀ ਗਿੱਲ। ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਪਹਿਲੀ ਖਬਰ ਸਭ ਤੋਂ ਜਿਹੜੀ ਆ, ਅਲ ਜਜ਼ੀਰਾ ਦੁਆਰਾ ਦੇਖੇ ਗਏ ਦਸਤਾਵੇਜ਼ਾਂ ਤੇ ਕੰਪਨੀ ਦੇ ਬਿਆਨਾਂ ਤੋਂ ਪਤਾ ਲੱਗਦਾ ਹੈ ਕਿ ਇਜ਼ਰਾਈਲ ਨੂੰ ਭਾਰਤੀ ਹਥਿਆਰ ਮਿਲ ਰਹੇ ਹਨ ਕਹਿੰਦੇ।
ਬਿਲਕੁਲ ਜੀ, ਅਲ ਜਜ਼ੀਰਾ ਇਸ ਵੇਲੇ ਬੜਾ ਵੱਡਾ ਨਾਂ ਹੈ ਜੀ ਉਹਨਾਂ ਦਾ, CNN ਤੋਂ ਬਾਅਦ ਸ਼ਾਇਦ ਜਾਂ CNN ਦੇ ਬਰਾਬਰ ਤੇ ਕਹਿ ਸਕਦੇ, ਮਿਡਲ ਈਸਟ ਚੋਂ ਕਤਰ ਦਾ ਇਹ ਹੈਗਾ ਜੀ ਵੱਡਾ ਇੱਕ ਅਦਾਰਾ, ਜਿਹਨੇ ਜਿੱਦਾਂ ਆਪਾਂ ਕੱਲ ਤੇ ਖਬਰਾਂ 'ਚ ਕਰ ਰਹੇ ਸੀਗੇ, ਜਿੱਦਾਂ ਵਿਕੀ ਲੀਕਸ ਨੇ ਦੁਨੀਆ ਨੂੰ ਸੱਚਾਈ ਲਿਆ ਕੇ ਸਾਹਮਣੇ ਕਈ ਸਰਕਾਰਾਂ ਗਿਰਾ ਦਿੱਤੀਆਂ ਸੀ, ਕਈ ਕੁਝ ਹੋਇਆ ਸੀਗਾ ਤੇ ਉਹਦੇ ਵਿੱਚ ਭਾਰਤ ਦੇ ਵੀ ਕੁਝ ਲੋਕਾਂ ਦਾ ਜ਼ਿਕਰ ਸੀ, ਕਈ ਕੁਝ ਹੁੰਦਾ ਸੀਗਾ।
ਜੀ। ਹੂੰ ਜੀ।
ਤੇ ਉਹ ਇਸੇ ਤਰ੍ਹਾਂ ਹੀ ਅਲ ਜਜ਼ੀਰਾ ਨੇ ਆਪਣੀ ਬਹੁਤ ਵਧੀਆ ਮੁਕਾਮ ਬਣਾਇਆ ਔਰ ਖਾਸ ਕਰਕੇ ਇੱਕ ਆ ਜਿਹੜੀ ਹੁਣ ਗਾਜ਼ਾ ਦੇ ਵਿੱਚ ਇਜ਼ਰਾਈਲ ਜੋ ਕੁਝ ਕਰ ਰਿਹਾ, ਉਹਦੀਆਂ ਰਿਪੋਰਟਾਂ ਜਿਸ ਤਰੀਕੇ ਨਾਲ ਇਹਨਾਂ ਛਾਪੀਆਂ ਔਰ ਜਿਸ ਤਰੀਕੇ ਨਾਲ ਇਹਨਾਂ ਦੇ ਪੱਤਰਕਾਰਾਂ ਨੇ ਉੱਥੇ ਕੁਰਬਾਨੀ ਦਿੱਤੀ, ਉੱਥੇ ਗਰਾਊਂਡ ਤੋਂ ਜਾ ਕੇ ਕੰਮ ਕੀਤਾ, ਇਜ਼ਰਾਈਲ ਵਰਗੇ ਨੇ ਇਹਨਾਂ ਦਾ ਦਫ਼ਤਰ ਵੀ ਬੰਦ ਕਰਤੇ, ਬੜਾ ਕੁਝ ਕੀਤਾ, ਪਰ ਇਹ ਬੜੀਆਂ ਅੱਛੀਆਂ ਜਿਹੜੀਆਂ ਇਹਨਾਂ ਦੇ ਕੰਮ ਹੈ ਉਹ ਇਸ ਵੇਲੇ ਚੱਲਦਾ ਰਿਹਾ।
ਹੂੰ ਜੀ। ਹੂੰ
ਸੋ ਉਹਨਾਂ ਨੇ ਇੱਕ ਖਬਰ ਕੱਢ ਕੇ ਲਿਆਂਦੀ ਆ ਕਿ ਭਾਰਤ ਭਾਵੇਂ ਕਹਿ ਰਿਹਾ ਕਿ ਅਸੀਂ ਫਲਸਤੀਨ ਨੂੰ ਵੱਖਰਾ ਮੁਲਕ ਜਿਹੜਾ ਟੂ ਨੇਸ਼ਨ ਥਿਊਰੀ ਲਈ ਕੰਮ ਕਰ ਰਹੇ ਹਾਂ, ਪਰ ਭਾਰਤ ਦੇ ਜਿਹੜੇ ਇਜ਼ਰਾਈਲ ਨਾਲ ਸੰਬੰਧ ਹੈ ਲਗਾਤਾਰ, ਖਾਸ ਕਰਕੇ ਮੋਦੀ ਗਵਰਨਮੈਂਟ ਦੇ ਸੰਬੰਧ ਪਿਛਲੇ 10 ਸਾਲਾਂ ਉਹ ਬੜੇ ਗਹਿਰੇ ਨੇ ਤੇ ਇਹਨਾਂ ਨੇ ਇਸ ਯੁੱਧ ਦੇ ਵਿੱਚ ਵੀ ਕਿਸੇ ਨਾ ਕਿਸੇ ਤਰੀਕੇ ਇਨਡਾਇਰੈਕਟਲੀ ਉਹਦੀ ਮਦਦ ਕੀਤੀ ਆ ਤੇ ਇੱਥੋਂ ਤੱਕ ਕਿ ਜਿਹੜੇ ਹਥਿਆਰ ਨੇ ਭਾਰਤ ਨੇ ਉਹ ਵੀ ਸਪਲਾਈ ਕੀਤੇ ਆ।
ਹੂੰ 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 ਹੂੰ
ਉਹਨਾਂ ਨੇ ਅਲ ਜਜ਼ੀਰਾ ਨੇ ਕਿਹਾ ਕਿ 21 ਮਈ ਨੂੰ ਕਾਰਟਾਗੇਨਾ ਬੰਦਰਗਾਹ ਤੇ ਇੱਕ ਇਹਨਾਂ ਨੇ ਉਸ ਤਰ੍ਹਾਂ ਦਾ ਕੋਈ ਵੇਖਿਆ ਤੇ ਇਹਦੀ ਰਿਪੋਰਟ ਜਿਹੜੀ ਹੈ ਸਪੈਨਿਸ਼ ਅਖਬਾਰ ਨੇ ਵੀ ਕੀਤੀ ਸੀਗੀ ਤੇ ਉਸ ਬੰਦਰਗਾਹ ਦੇ ਉੱਤੇ ਇੱਕ ਜਹਾਜ਼ ਰੋਕਿਆ ਗਿਆ, ਵੇਖਿਆ ਕਿ ਚੇਨਈ ਦੀ ਬੰਦਰਗਾਹ ਤੋਂ ਇਹ ਜਹਾਜ਼ ਚੱਲਿਆ ਸੀ ਜਿਹਦੇ ਵਿੱਚ 27 ਟਨ ਵਿਸਫੋਟਕ ਜਿਹੜੇ ਮਾਲ ਭਰਿਆ ਹੋਇਆ ਸੀਗਾ ਤੇ ਇਹ ਜਿਹੜਾ ਮਾਲ ਹੈ ਇਜ਼ਰਾਈਲ ਦੀ ਬੰਦਰਗਾਹ ਹੈਫਾ ਵੱਲ ਜਾ ਰਿਹਾ ਸੀਗਾ।
ਹੂੰ ਜੀ। ਜੀ। ਜੀ।
ਵਿਦੇਸ਼ੀ ਮਾਮਲਿਆਂ ਦੇ ਮੰਤਰੀ ਜਿਹੜੇ ਨੇ ਜੋਸ ਮੈਨੂਅਲ ਐਲਬਾਰੇਸ ਇਹਨਾਂ ਦਾ ਸ਼ਾਇਦ ਨਾਂ, ਉਹਨਾਂ ਨੇ ਇੱਕ ਨਿਊਜ਼ ਕਾਨਫਰੰਸ ਵਿੱਚ ਇਸ ਗੱਲ ਦੀ ਪੁਸ਼ਟੀ ਕੀਤੀ ਆ ਕਿ ਜਹਾਜ਼ ਨੂੰ ਜਿਹੜਾ ਉਸ ਥਾਂ ਤੇ ਰੋਕ ਲਿਆ ਗਿਆ ਤੇ ਉਹਨੂੰ ਅੱਗੇ ਜਾਣ ਦੀ ਜਿਹੜੀ ਆ ਉਹ ਇਜਾਜ਼ਤ ਨਹੀਂ ਦਿੱਤੀ ਗਈ।
ਹੂੰ ਹੂੰ
ਇਸੇ ਤਰ੍ਹਾਂ ਹੀ 21 ਮਈ ਤੋਂ ਪਹਿਲਾਂ ਵੀ ਇੱਕ ਜਹਾਜ਼ ਸੀ ਜਿਹਦੇ ਉੱਤੇ ਫਲਸਤੀਨ ਦਾ ਝੰਡਾ ਸ਼ਾਇਦ ਲੱਗਾ ਹੋਇਆ ਸੀਗਾ ਤੇ ਉਹਦੇ ਨੂੰ ਵੀ ਰੋਕਿਆ ਗਿਆ ਸੀਗਾ 15 ਮਈ ਨੂੰ।
ਜੀ।
ਇਹ ਕਾਰਗੋ ਸਮੁੰਦਰੀ ਜਹਾਜ਼ ਜਿਹੜਾ ਆ ਇਹ ਵੀ ਜਿਹੜਾ ਸਪੈਨਿਸ਼ ਤੱਟ ਹੈ ਉੱਥੇ ਤੱਕ ਪਹੁੰਚਿਆ ਸੀਗਾ ਤੇ ਇਹ ਵੀ ਪਾਣੀ 'ਚ ਰੁਕਿਆ ਹੋਇਆ ਸੀ ਤੇ ਬੰਦਰਗਾਹ ਤੇ ਜਿਹੜੇ ਪ੍ਰਦਰਸ਼ਨਕਾਰੀ ਨੇ ਉਹਨਾਂ ਨੇ ਫਲਸਤੀਨ ਦੇ ਝੰਡੇ ਲਹਿਰਾਏ ਤੇ ਅਧਿਕਾਰੀਆਂ ਨੂੰ ਸ਼ੱਕ ਦੇ ਪੈ ਗਿਆ ਕਿ ਇਹਦੀ ਜਹਾਜ਼ ਦੀ ਜਾਂਚ ਕੀਤੀ ਜਾਵੇ ਤੇ ਉਹ ਜਹਾਜ਼ ਦੇ ਵਿੱਚ ਵੀ ਇਜ਼ਰਾਈਲੀ ਹਥਿਆਰ ਸੀ।
ਜੀ। ਹੂੰ
ਸੋ ਕਿਸੇ ਨਾ ਕਿਸੇ ਤਰ੍ਹਾਂ ਤਰੀਕੇ ਨਾਲ, ਗੁਪਤ ਢੰਗ ਨਾਲ ਬਹੁਤ ਸਾਰੇ ਮਦਦ ਇਜ਼ਰਾਈਲ ਦੀ ਹੈਲਪ ਜਿਹੜੀ ਉਹ ਕਰ ਰਿਹਾ, ਕਿਉਂਕਿ ਅਮਰੀਕਾ ਅਗਵਾਈ ਕਰ ਰਿਹਾ ਤੇ ਅਮਰੀਕਾ ਦੇ ਪ੍ਰਭਾਵ ਥੱਲੇ ਜਿਹੜੇ ਮੁਲਕ ਨੇ, ਉਹ ਭਾਵੇਂ ਸਿੱਧੇ ਤੌਰ ਤੇ ਦੱਸ ਕੇ ਜਾਂ ਚੋਰੀਓਂ ਇਜ਼ਰਾਈਲ ਨੂੰ ਹਥਿਆਰ ਸਪਲਾਈ ਕਰ ਰਹੇ ਆ, ਜਿਨ੍ਹਾਂ 'ਚ ਭਾਰਤ ਦਾ ਨਾਮ ਹੀ ਹੁਣ ਆ ਗਿਆ।
ਹੂੰ ਹੂੰ ਜੀ ਜੀ। ਦੂਜੇ ਦੇਸ਼ਾਂ ਦੇ ਨਾਲ ਕਹਿੰਦੇ ਦੋਸਤੀ ਕਰਦੇ ਹੋਏ ਰੂਸ ਦੇ ਨਾਲ ਸੰਬੰਧ ਨਾ ਵਿਗਾੜੇ ਭਾਰਤ। ਅਮਰੀਕਾ ਦੇ ਨਾਲ ਨੇੜਤਾ ਦਾ ਰੂਸ ਨੂੰ ਆਂਦੇ ਕੋਈ ਇਤਰਾਜ਼ ਨਹੀਂ ਹੈ।
ਆਪਾਂ ਕੱਲ ਖਬਰ ਕੀਤੀ ਸੀ ਕਿ ਪ੍ਰਧਾਨ ਮੰਤਰੀ 8 ਜੁਲਾਈ ਨੂੰ ਸ਼ਾਇਦ ਜਾਣਗੇ, ਅਜੇ ਵਿਧੀਵਤ ਢੰਗ ਨਾਲ ਅਧਿਕਾਰਤ ਤੌਰ ਤੇ ਉਹਦਾ ਅਜੇ ਤੱਕ ਕੋਈ ਗੱਲ ਨਹੀਂ ਹੋਈ, ਪਰ ਕਿਉਂਕਿ ਮਾਸਕੋ 'ਚ ਵੀ ਇਹਦੀਆਂ ਤਿਆਰੀਆਂ ਹੋ ਰਹੀਆਂ ਤੇ ਰੂਸ ਦੇ ਜਿਹੜਾ ਫੋਰਨ ਮਿਨਿਸਟਰੀ ਆ, ਉਹਦੇ ਜਿਹੜਾ ਸਾਊਥ ਇੰਡੀਅਨ ਦੇ ਇੰਚਾਰਜ ਨੇ ਤੇ ਨਾਲ ਉਹ ਅਫਗਾਨਿਸਤਾਨ ਦੇ ਰਾਸ਼ਟਰਪਤੀ ਦੇ ਰਾਜਦੂਤ ਵੀ ਨੇ ਜ਼ਮੀਰ ਕਾਬੁਲੋਵ, ਉਹਨਾਂ ਨੇ ਮਾਸਕੋ 'ਚ ਕਿਹਾ ਆ ਕਿ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਹੋਣ ਵਾਲੀ ਆ, ਉਹਦੇ ਬਾਰੇ ਉਹਨਾਂ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਇਹ ਕਈ ਗੱਲਾਂ ਦੱਸੀਆਂ ਨੇ ਕਿ ਰੂਸ ਨੂੰ ਕੋਈ ਇਤਰਾਜ਼ ਨਹੀਂ ਆ ਕਿ ਭਾਰਤ ਅਮਰੀਕਾ ਨਾਲ ਆਪਣੇ ਸੰਬੰਧ ਬਣਾਈ ਰੱਖੇ, ਪਰ ਨਾਲ ਦੀ ਨਾਲ ਉਹਨਾਂ ਇਹ ਵੀ ਕਿਹਾ ਕਿ ਅਸੀਂ ਇਹ ਚਾਹੁੰਦੇ ਹਾਂ ਰੂਸ ਵਾਲੇ ਕਿ ਭਾਰਤ ਰੂਸ ਨਾਲ ਜਿਹੜੀ ਪੁਰਾਣੀ ਉਹਦੀ ਦੋਸਤੀ ਆ, ਉਹਨੂੰ ਨਾ ਗਵਾਵੇ।
ਜੀ। ਹੂੰ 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 ਹੂੰ
ਅਸੀਂ ਸਮਝਦੇ ਹਾਂ, ਸਾਨੂੰ ਪਤਾ ਕਿ ਉਹ ਕਾਫੀ ਅਮਰੀਕਾ ਦੇ ਨੇੜੇ ਆ ਰਿਹਾ, ਸਾਨੂੰ ਕੋਈ ਇਤਰਾਜ਼ ਵੀ ਨਹੀਂ ਆ।
ਹੂੰ
ਦੂਜਿਆਂ ਨਾਲ ਸੰਬੰਧ ਬਣਾਉਣਾ ਕਿਸੇ ਦੇਸ਼ ਦਾ ਵੀ ਆਪਣਾ ਹੱਕ ਹੈ, ਪਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਸੰਬੰਧ ਜਿਹੜੇ ਆ ਸਾਡੀ ਕੀਮਤ ਤੇ ਨਾ ਬਣਾਏ ਜਾਣ।
ਜੀ ਜੀ।
ਤੇ ਮੈਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਬਹੁਤ ਔਖੇ ਸਮਿਆਂ 'ਚ, ਸੋਵੀਅਤ ਸੰਘ ਦੇ ਸਮਿਆਂ 'ਚ ਜਿਹੜਾ ਆ ਉਹ ਭਾਰਤ ਦੀ ਬਹੁਤ ਮਦਦ ਕੀਤੀ ਜਦੋਂ ਪਾਕਿਸਤਾਨ ਅਮਰੀਕਾ ਦੇ ਖੇਮੇ 'ਚ ਹੁੰਦਾ ਸੀ, ਖਾਸ ਕਰਕੇ 71 ਦੀ ਲੜਾਈ ਦਾ ਮੈਂ ਕੱਲ ਜ਼ਿਕਰ ਕੀਤਾ ਸੀ।
ਹੂੰ ਜੀ। ਹੂੰ ਜੀ ਜੀ।
ਇਸ ਤੋਂ ਇਲਾਵਾ ਕਸ਼ਮੀਰ ਮੁੱਦੇ ਤੇ ਵੀ ਕਈ ਵਾਰ ਜਿਹੜਾ ਰਸ਼ੀਆ ਉਹਨੇ ਵੀਟੋ ਕਰਕੇ ਜਿਹੜਾ ਭਾਰਤ ਦੇ ਹੱਕ 'ਚ ਕੀਤਾ, ਨਹੀਂ ਤੇ ਜਿਹੜੀਆਂ ਇਹ ਯੂਰਪੀਅਨ ਧਿਰਾਂ ਸੀ ਉਹ ਕਿਸੇ ਨਾ ਕਿਸੇ ਤਰੀਕੇ ਪਾਕਿਸਤਾਨ ਦੀ ਮਦਦ ਕਰਨੀਆਂ ਚਾਹੁੰਦੀ ਸੀ।
ਹੂੰ ਹੂੰ
ਜੇ ਰਸ਼ੀਆ ਨਾ ਹੁੰਦਾ ਤੇ ਸ਼ਾਇਦ ਕਸ਼ਮੀਰ ਵੀ ਸਾਡੇ ਹੱਥੋਂ ਕਿਤੇ ਨਿਕਲ ਸਕਦਾ ਸੀ ਜਾਂ ਸਾਡੇ ਤੇ ਇਹੋ ਜਿਹੇ ਦਬਾਅ ਬਣ ਸਕਦੇ ਸੀ ਕਿ ਸਾਨੂੰ ਉਹ ਕਸ਼ਮੀਰ ਛੱਡਣ ਲਈ ਮਜਬੂਰ ਹੋਣਾ ਪੈਂਦਾ।
ਹੂੰ ਜੀ।
ਸੋ ਰਸ਼ੀਆ ਨਾਲ ਦੋਸਤੀ ਜਿਹੜੀ ਆ ਉਹ ਬੜੀ ਪਰਪੱਕ ਤੇ ਪੁਰਾਣੀ ਦੋਸਤੀ ਆ, ਤੇ ਰਸ਼ੀਆ ਵੀ ਚਾਹੁੰਦਾ ਹੈ ਕਿ ਭਾਰਤ ਜਿਹੜਾ ਉਹ ਭਾਵੇਂ ਸਿੱਧੇ ਤੌਰ ਤੇ ਸਾਡੇ ਖੇਮੇ 'ਚ ਨਾ ਆਵੇ, ਪਰ ਇਸ ਤਰ੍ਹਾਂ ਦਾ ਵਿਵਹਾਰ ਕਰੇ ਕਿ ਸਾਡੇ ਨਾਲ ਉਹਨਾਂ ਦੀ ਦੋਸਤੀ ਬਰਕਰਾਰ ਰਹੇ।
ਹੂੰ ਜੀ ਜੀ ਬਿਲਕੁਲ ਹੈ। ਭਾਰਤੀ ਸੰਸਦ ਦੇ ਤੇ ਇੱਕ ਕਿਤਾਬਚੇ ਦੇ ਅਨੁਸਾਰ ਕਹਿੰਦੇ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੂੰ ਸ਼ੈਡੋ ਕੈਬਨਿਟ ਦਾ ਸ਼ੈਡੋ ਪ੍ਰਧਾਨ ਮੰਤਰੀ ਵੀ ਕਿਹਾ ਜਾਂਦਾ ਹੈ।
ਬਿਲਕੁਲ ਜੀ, ਇਹ ਖਬਰ ਇਦਾਂ ਦੀ ਹੈ ਕਿ ਜਿਹੜੀਆਂ ਕੁਝ ਮਾਨਤਾਵਾਂ ਹੁੰਦੀਆਂ, ਮਰਿਆਦਾ ਹੁੰਦੀਆਂ ਨੇ, ਜਿੱਦਾਂ ਬ੍ਰਿਟਿਸ਼ ਵਗੈਰਾ ਦੇ ਵਿੱਚ ਤੇ ਇਹਨਾਂ ਨੂੰ ਮੂੰਹ ਜ਼ਬਾਨੀ ਕਿਹਾ ਜਾਂਦਾ ਹੈ ਕਿ ਟ੍ਰੈਡੀਸ਼ਨਲ ਚੱਲਦੀਆਂ, ਪਰ ਸਾਡੇ ਇੱਥੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਉਹਦੇ ਲਿਖਤੀ ਰੂਪ 'ਚ ਉਪਲਬਧ ਨੇ।
ਹੂੰ ਹੂੰ
ਭਾਰਤੀ ਸੰਸਦ 'ਚ ਕਿਤਾਬਚਾ ਜੀ, ਉਹਦੇ ਵਿੱਚ ਮੁਤਾਬਕ ਇਹ ਆ ਕਿ ਜਿਹੜਾ ਵਿਰੋਧੀ ਧਿਰ ਦਾ ਨੇਤਾ ਹੁੰਦਾ ਉਹ ਵੀ ਇੱਕ ਕਿਸਮ ਦਾ ਪ੍ਰਧਾਨ ਮੰਤਰੀ ਹੁੰਦਾ, ਸ਼ੈਡੋ ਪ੍ਰਧਾਨ ਮੰਤਰੀ ਹੁੰਦਾ, ਉਹ ਵੀ ਲੋਕਾਂ ਦਾ ਚੁਣਿਆ ਹੋਇਆ ਹੁੰਦਾ।
ਹੂੰ
ਤੇ ਸ਼ੈਡੋ ਸ਼ਬਦ ਖਾਸ ਕਰਕੇ ਉਦੋਂ ਵਰਤਿਆ ਜਾਂਦਾ ਕਿ ਜਦੋਂ ਜਿਹੜੀ ਸਰਕਾਰ ਆ ਉਹ ਬਗਾਨੀਆਂ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਦੇ ਆਸਰੇ ਚੱਲ ਰਹੀ ਹੋਵੇ, ਤੇ ਇਹੋ ਜਿਹੀ ਸਰਕਾਰ ਦਾ ਇਹ ਖਦਸ਼ਾ ਬਣਿਆ ਰਹਿੰਦਾ ਕਿ ਕਿਸੇ ਵੇਲੇ ਵੀ ਡਿੱਗ ਸਕਦੀ ਆ।
ਹੂੰ ਹੂੰ
ਤੇ ਜਿਹੜਾ ਸ਼ੈਡੋ ਪ੍ਰਧਾਨ ਮੰਤਰੀ ਹੁੰਦਾ ਉਹ ਹਮੇਸ਼ਾ ਤਿਆਰ ਰਹਿੰਦਾ ਹੈ ਕਿ ਜਦੋਂ ਵੀ ਇਹ ਸਰਕਾਰ ਡਿੱਗੇਗੀ ਤੇ ਉਹ ਜਿਹੜੇ ਆ ਉਹ ਤਾਕਤ ਨੂੰ ਸੰਭਾਲੂਗਾ।
ਹੂੰ ਹੂੰ
ਤੇ ਇੱਥੇ ਜਿਹੜਾ ਸ਼ੈਡੋ ਜਿਹੜਾ ਪ੍ਰਧਾਨ ਮੰਤਰੀ ਦੀ ਗੱਲ ਕਰਦੇ ਆ, ਬਾਹਰਲੇ ਕਈ ਮੁਲਕਾਂ 'ਚ ਤੇ ਇਹ ਵੀ ਟ੍ਰੈਡੀਸ਼ਨ ਹੈ ਕਿ ਸ਼ੈਡੋ ਕੈਬਨਿਟ ਵੀ ਬਣਾ ਕੇ ਰੱਖੀ ਹੁੰਦੀ ਹੈ ਪਹਿਲਾਂ ਹੀ, ਕਿ ਉਹ ਆਪਣੀ ਕੈਬਨਿਟ 'ਚ ਵੀ ਸਾਰੀਆਂ ਵਿਚਾਰਾਂ ਕਰਦੇ, ਭਾਵੇਂ ਉਹਨਾਂ ਕੋਲ ਤਾਕਤ ਨਹੀਂ ਹੁੰਦੀ, ਪਰ ਉਹ ਇੱਕ ਪੈਰਲਲ ਸਰਕਾਰ ਆਪਣੀ ਬਣਾਈ ਹੁੰਦੀ ਆ ਜਿਹਦੇ ਵਿੱਚ ਉਹ ਸਾਰੀ ਆਪਣੀ ਨੀਤੀ ਜਾਂ ਜੋ ਕੁਝ ਉਹਨਾਂ ਕਰਨਾ ਹੁੰਦਾ ਜਾਂ ਉਹ ਪਾਵਰ 'ਚ ਜਦੋਂ ਕਦੀ ਵੀ ਆ ਸਕਦੇ ਆ, ਤੇ ਉਹਦੇ ਲਈ ਉਹ ਮੈਂਟਲੀ ਪ੍ਰਿਪੇਅਰ ਰਹਿੰਦੇ ਆ।
ਜੀ ਜੀ। ਹੂੰ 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 ਹੂੰ
ਤੇ ਇਹ ਕਹਿੰਦੇ ਆ ਕਿ ਜਿਹੜੀ ਸੰਸਦੀ ਪ੍ਰਣਾਲੀ ਆ, ਜਿਹੜਾ ਕਿਤਾਬ ਚ ਆ ਉਹਦੇ ਮੁਤਾਬਕ ਇਹ ਹੈਗੀ ਆ ਸਹਿਣਸ਼ੀਲਤਾ ਦੇ ਉੱਤੇ ਆਧਾਰਿਤ ਹੁੰਦੀ ਆ।
ਹੂੰ
ਜਿਹੜਾ ਵਿਰੋਧੀ ਧਿਰ ਦਾ ਨੇਤਾ, ਉਹਦੀ ਇਹ ਡਿਊਟੀ ਹੁੰਦੀ ਆ ਕਿ ਉਹ ਜਿਹੜਾ ਤਾਕਤ ਚ ਹੁੰਦਾ, ਜਿਹਨੂੰ ਲੋਕਾਂ ਨੇ ਚੁਣਿਆ ਹੁੰਦਾ ਪ੍ਰਧਾਨ ਮੰਤਰੀ, ਉਹਨੂੰ ਆਪਣਾ ਜਿਹੜਾ ਰਾਜ ਭਾਗ ਆ ਉਹ ਕਰਨ ਦੀ ਇਜਾਜ਼ਤ ਦਿੰਦਾ, ਤੇ ਬਦਲੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਹੁੰਦਾ ਉਹ ਵਿਰੋਧੀ ਧਿਰ ਦੇ ਨੇਤਾ ਨੂੰ ਇਹ ਇਜਾਜ਼ਤ ਦਿੰਦਾ ਕਿ ਉਹ ਜਿਹੜੀ ਆ ਸਾਰੀ ਕਾਰਵਾਈ ਉਹਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਆਪਣਾ ਯੋਗਦਾਨ ਦੇਵੇ ਤੇ ਜਿਹੜੇ ਮੁੱਦੇ ਆ, ਵਿਰੋਧੀ ਮੁੱਦੇ ਆ, ਉਹਨਾਂ ਨੂੰ ਉਠਾਉਣ ਦੀ ਉਹਨਾਂ ਨੂੰ ਸਹਿਮਤੀ ਮਿਲਦੀ ਰਹੇ।
ਹੂੰ ਹੂੰ ਹੂੰ
ਇਸ ਕਰਕੇ ਇਹਨੂੰ ਸ਼ੈਡੋ ਪ੍ਰਧਾਨ ਮੰਤਰੀ ਦਾ ਵੀ ਰੂਪ ਕਿਹਾ ਜਾਂਦਾ, ਖਾਸ ਕਰਕੇ ਉਦੋਂ ਜਦੋਂ ਸਰਕਾਰ ਬਗਾਨੀਆਂ ਵਿਸਾਖੀਆਂ ਦੇ ਸਹਾਰੇ ਹੋਵੇ ਤੇ ਉਹਦੇ ਡਿੱਗਣ ਦਾ ਖਤਰਾ ਬਣਿਆ ਰਵੇ।
ਹੂੰ ਹੂੰ ਜੀ, ਬਿਲਕੁਲ। ਅਮਰੀਕਾ ਦੇ ਵਿੱਚ ਇੱਕ ਅਦਾਲਤ ਨੇ ਕਹਿੰਦੇ ਆ ਭਾਰਤੀ ਅਮਰੀਕੀ ਜੋੜੇ ਨੂੰ ਆਪਣੇ ਰਿਸ਼ਤੇਦਾਰ ਨੂੰ ਸਕੂਲ ਵਿੱਚ ਦਾਖਲ ਕਰਾਉਣ ਦਾ ਝਾਂਸਾ ਦੇ ਕੇ ਉਹਦੇ ਕੋਲ ਕੰਮ ਕਰਵਾਇਆ ਤੇ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ।
ਇਹ ਵੇਖ ਲਓ, ਸਾਡੇ ਆਪਣੇ ਭਾਰਤੀ ਲੋਕਾਂ ਦਾ ਜਿਹੜਾ ਮਾਨਸਿਕਤਾ ਉਹ ਇਦਾਂ ਦੀ ਹੈ। ਸਕਾ ਚਾਚੇ ਦਾ ਪੁੱਤ ਸੀਗਾ ਜੀ ਇਹ, ਤੇ ਉਹਨਾਂ ਨੂੰ ਜਿਹੜਾ ਆ ਇੱਕ ਉਹਨਾਂ ਆਪਣੇ ਹਸਬੈਂਡ ਵਾਈਫ ਨੇ ਜਿਹੜਾ ਉਹਨਾਂ ਕੋਲੋਂ ਆਪਣੇ ਗੈਸ ਸਟੇਸ਼ਨ ਤੇ ਜਾਂ ਕਿਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਹਾਨੂੰ ਅਸੀਂ ਸਕੂਲ ਕਾਲਜ ਦਾਖਲ ਕਰਾਵਾਂ, ਪਰ ਕਰਾਇਆ ਨਹੀਂ, ਉਹਨਾਂ ਕੋਲ ਫ੍ਰੀ 'ਚ ਕੰਮ ਕਰਾਉਂਦੇ ਰਹੇ ਤੇ ਉਹਨਾਂ ਦੇ ਉੱਤੇ ਕੇਸ ਚੱਲਿਆ ਤੇ 3 ਸਾਲ ਤੱਕ ਲਗਾਤਾਰ ਉਹਨਾਂ ਦਾ ਜਿਹੜਾ ਲੇਬਰ ਦਾ ਸ਼ੋਸ਼ਣ ਹੈ ਕਿਸਮ ਦਾ ਉਹ ਕਰਦੇ ਰਹੇ।
ਹੂੰ ਹੂੰ ਜੀ। ਹੂੰ ਹੂੰ
ਤੇ ਅਦਾਲਤ ਨੇ ਹਰਮਨਪ੍ਰੀਤ ਸਿੰਘ ਆ 31 ਸਾਲਾਂ ਦਾ, ਉਹਨੂੰ 135 ਮਹੀਨੇ ਦੀ ਸਜ਼ਾ, ਤੇ ਕੁਲਬੀਰ ਕੌਰ ਆ ਉਹ 43 ਸਾਲਾਂ ਦੀ ਆ, ਉਹਨੂੰ ਜਿਹੜੀ ਆ 87 ਮਹੀਨੇ ਦੀ ਸਜ਼ਾ ਸੁਣਾਈ ਆ।
ਜੀ। ਹੂੰ ਹੂੰ
ਤੇ ਕਿਉਂਕਿ ਉਹਨਾਂ ਨੇ ਆਪਣੇ ਚਚੇਰੇ ਭਰਾ ਜਿਹੜਾ ਸੀਗਾ ਉਹਨੂੰ ਲਗਭਗ 1.87 ਕਰੋੜ ਰੁਪਏ ਦਾ ਮੁਆਵਜ਼ਾ ਦੇਣ ਲਈ ਵੀ ਨਾਲ ਆਰਡਰ ਕੀਤਾ ਕਿ ਤੁਸੀਂ ਉਹਨਾਂ ਨਾਲ ਬਦਸਲੂਕੀ ਕੀਤੀ ਆ, ਉਹਨਾਂ ਕੋਲ ਫ੍ਰੀ ਕੰਮ ਲਿਆ ਤੇ ਹੁਣ ਤੁਸੀਂ ਉਹਨਾਂ ਨੂੰ ਇਹ ਹਰਜਾਨਾ ਜਿਹੜਾ ਭਰੋ।
ਹੂੰ ਹੂੰ ਜੀ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਤੇ ਵਿਦੇਸ਼ ਮੰਤਰੀ ਨੇ ਬਿਆਨ ਦਿੱਤਾ ਹੈ ਕਿ ਪਾਕਿਸਤਾਨ ਜਿਹੜਾ ਹੈ ਭਾਰਤ ਦੇ ਨਾਲ ਚੰਗੇ ਸਬੰਧ ਚਾਹੁੰਦਾ ਹੈ।
ਬਿਲਕੁਲ, ਇਹ ਖਬਰ ਆਪਾਂ ਕੱਲ ਵੀ ਥੋੜੀ ਜਿਹੀ ਕੀਤੀ ਸੀ, ਟੱਚ ਕੀਤੀ ਸੀ ਕਿ ਕਿਉਂਕਿ ਜਿਸ ਤਰੀਕੇ ਨਾਲ ਅਮਰੀਕਾ ਦਾ ਦਬਾਅ ਆ, ਅਮਰੀਕਾ ਭਾਰਤ ਨੂੰ ਵੀ ਤੇ ਪਾਕਿਸਤਾਨ ਨੂੰ ਵੀ ਇਹ ਕਹਿੰਦਾ ਕਿ ਤੁਸੀਂ ਇੱਕ ਦੂਜੇ ਵਿਰੁੱਧ ਨਫ਼ਰਤੀ ਬਿਆਨ ਜਿਹੜੇ ਉਹ ਨਾ ਦਿਓ।
ਹੂੰ ਜੀ।
ਤੇ ਤੁਹਾਨੂੰ ਇਹ ਵੀ ਧਿਆਨ ਹੋਣਾ ਕਿ ਭਾਰਤ ਵਾਲੇ ਪਾਸੇ ਵੀ ਹੁਣ ਉਸ ਤਰੀਕੇ ਦਾ ਜਿਹੜਾ ਨਫ਼ਰਤੀ ਪ੍ਰਚਾਰ ਆ ਉਹ ਨਹੀਂ ਕੀਤਾ ਜਾਂਦਾ।
ਹੂੰ ਬਿਲਕੁਲ। ਹਾਂਜੀ। ਜੀ ਜੀ ਜੀ।
ਕਿਤੇ ਨਾ ਕਿਤੇ ਇਹ ਜਿਹੜਾ ਪ੍ਰਭਾਵ ਹੈ ਇੰਟਰਨੈਸ਼ਨਲ, ਇਹ ਮੰਨਦੇ ਹੋਏ ਭਾਰਤ ਦੇ ਖਿਲਾਫ ਜਿਹੜਾ ਪਾਕਿਸਤਾਨ 'ਚ ਜ਼ਹਿਰੀਲਾ ਪ੍ਰੋਪੇਗੈਂਡਾ ਕੀਤਾ ਜਾਂਦਾ ਸੀ, ਹਾਲਾਂਕਿ ਉਹ ਆਪੋ ਆਪਣੇ ਕਸ਼ਮੀਰ ਇਸ਼ੂ ਦੇ ਉੱਤੇ ਸਟੈਂਡ ਉਹਨਾਂ ਦੇ ਸੇਮ ਨੇ, ਪਰ ਨਾਲ ਦੀ ਨਾਲ ਉਹ ਇਹ ਵੀ ਮਹਿਸੂਸ ਕਰ ਰਹੇ ਆ ਪਾਕਿਸਤਾਨ ਵਾਲੇ ਕਿ ਸਾਡਾ ਜਿਹੜਾ ਉਹ ਬਚਾਅ, ਸਾਡੀ ਇਕਨੋਮੀ ਦਾ ਬਚਾਅ ਤਾਂ ਹੀ ਹੋ ਸਕਦਾ ਜੇ ਭਾਰਤ ਨਾਲ ਸਾਡੇ ਸੰਬੰਧ ਜਿਹੜੇ ਆ ਉਹ ਠੀਕ ਹੋਣ।
ਹੂੰ ਹੂੰ
ਤੇ ਪਾਕਿਸਤਾਨ ਵਾਲੇ ਪਾਸੇ ਵੀ ਤੇ ਭਾਰਤ ਵਾਲੇ ਪਾਸੇ ਵੀ, ਖਾਸ ਕਰਕੇ Punjab ਦੇ ਬਾਰਡਰਾਂ ਦੇ ਉੱਤੇ ਇਹ ਜ਼ੋਰਦਾਰ ਮੰਗ ਕੀਤੀ ਜਾ ਰਹੀ ਆ ਕਿ ਜਿਹੜਾ ਵਪਾਰ ਆ ਉਹ ਬਾਰਡਰ ਦੇ ਰਾਹੀਂ ਖੋਲ੍ਹਿਆ ਜਾਵੇ।
ਹੂੰ
ਜਿਹੜਾ ਪਾਕਿਸਤਾਨ 'ਚ ਵਪਾਰ ਤੇ ਹੋ ਰਿਹਾ ਵਾ, ਪਰ ਵਾਇਆ ਦੁਬਈ ਹੋ ਰਿਹਾ ਵਾ, ਲੰਬਾ ਰੂਟ ਤੈਅ ਕਰਕੇ ਜਾਂਦੇ ਆ।
ਹੂੰ
ਤੇ ਜਦੋਂ ਅਸੀਂ ਬਿਲਕੁਲ ਗੁਆਂਢੀ ਆ, ਜੇ ਸਾਡੇ ਆਪਣੇ ਸੰਬੰਧ ਠੀਕ ਹੋਣ ਤੇ ਦੋਨਾਂ ਦੇਸ਼ਾਂ ਨੂੰ ਇਹਦੇ ਵਿੱਚ ਫਾਇਦਾ।
ਜੀ। ਹੂੰ ਹੂੰ
ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਪਾਕਿਸਤਾਨ 'ਚ ਦੁਰਲੱਭ ਨੇ, ਮਿਲਦੀਆਂ ਨਹੀਂ, ਤੇ ਭਾਰਤ ਵਿੱਚ ਉਹਨਾਂ ਦੀ ਬਹੁਤਾਤ ਆ।
ਜੀ।
ਇਸੇ ਤਰ੍ਹਾਂ ਹੀ ਅਫਗਾਨਿਸਤਾਨ ਤੋਂ ਆਉਣ ਵਾਲੇ ਸੁੱਕੇ ਮੇਵੇ ਤੇ ਹੋਰ ਚੀਜ਼ਾਂ ਜੇ ਸਿੱਧੇ ਰੂਟ ਰਾਹੀਂ ਆਉਣ, ਪਹਿਲਾਂ ਆਉਂਦੀਆਂ ਵੀ ਰਹੀਆਂ, ਆਪਾਂ ਨੂੰ ਪਤਾ ਹੈ ਕਿ ਵਾਹਗਾ ਬਾਰਡਰ ਰਾਹੀਂ ਇਹ ਤਜਾਰਤ ਹੁੰਦੀ ਰਹੀ ਆ।
ਹੂੰ ਜੀ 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 ਜੀ। ਹਾਂਜੀ।
ਪਰ ਹੁਣ ਦੋਵਾਂ ਦੇਸ਼ਾਂ ਦੇ ਉੱਤੇ ਅਮਰੀਕਾ ਦਾ ਵੀ ਦਬਾਅ ਆ।
ਹੂੰ
ਘੱਟੋ ਘੱਟ ਇਹ ਜ਼ਰੂਰ ਹੈ ਕਿ ਭਾਵੇਂ ਉਹਨਾਂ ਨੇ ਆਪਣੇ ਰਾਹ ਤੇ ਨਹੀਂ ਖੋਲ੍ਹੇ, ਪਰ ਨਫ਼ਰਤੀ ਪ੍ਰਚਾਰ ਜਿਹੜਾ ਉਹ ਘੱਟ ਕੀਤਾ ਹੋਇਆ।
ਜੀ, ਬਿਲਕੁਲ। ਵਪਾਰ ਖੁੱਲ੍ਹਣਾ ਚਾਹੀਦਾ, ਇਹਦੇ ਨਾਲ ਨੌਕਰੀਆਂ ਵੀ ਜਿਹੜੀਆਂ ਉਹ ਮਿਲਣਗੀਆਂ, ਲੋਕ ਜਿਹੜੇ ਆ ਉਹ ਕੰਮ ਉਹਨਾਂ ਨੂੰ ਮਿਲੇਗਾ।
ਹਾਂਜੀ ਬਿਲਕੁਲ, ਬਹੁਤ ਜ਼ਰੂਰੀ ਹੈ ਜੀ ਉਹ।
ਜੀ ਜੀ। ਕੀਨੀਆ ਦੇ ਰਾਸ਼ਟਰਪਤੀ ਨੇ ਕੋਈ ਵਿਵਾਦਪੂਰਨ ਬਿੱਲ ਜਿਹੜਾ ਆ ਉਹ ਵਾਪਸ ਲੈ ਲਿਆ ਆ ਹਿੰਸਕ ਪ੍ਰਦਰਸ਼ਨਾਂ ਤੋਂ ਬਾਅਦ।
ਇੱਕ ਫਾਈਨੈਂਸ਼ੀਅਲ ਬਿੱਲ ਸੀਗਾ ਜੀ, ਜਿਹਨੂੰ ਲੈ ਕੇ ਕਾਫੀ ਦਿਨਾਂ ਤੋਂ ਕੀਨੀਆ ਵਿੱਚ ਵਿਵਾਦ ਚੱਲ ਰਿਹਾ ਸੀ। ਲੋਕ ਸੜਕਾਂ ਤੇ ਨਿਕਲ ਆਏ, ਪਰ ਉੱਥੋਂ ਦੀ ਜਿਹੜੀ ਪਾਰਲੀਮੈਂਟ ਹੈ ਉਹਨਾਂ ਜ਼ਬਰਦਸਤੀ ਇਹ ਜਿਹੜਾ ਆ ਇਹਨੂੰ ਪਾਸ ਕਰ ਦਿੱਤਾ ਸੀਗਾ। ਇਹਦਾ ਮਤਲਬ ਸਿਰਫ ਇਹ ਸੀ ਕਿ ਜਿਹੜਾ ਉਹ ਕਰਜ਼ਾਈ ਹੋਇਆ ਮੁਲਕ ਆ ਉਹਦੇ ਤੋਂ ਕਿਤੇ ਛੁਟਕਾਰਾ, ਕਿਉਂਕਿ ਜਦੋਂ ਕਰਜ਼ੇ ਲੈਂਦੇ ਆ ਮੁਲਕ ਨਾ, ਹੁਣ ਕੀਨੀਆ ਵੀ ਗਰੀਬ ਮੁਲਕਾਂ 'ਚ ਆ, ਕਰਜ਼ੇ ਲਏ ਹੁੰਦੇ ਆ, ਤੇ ਜਦੋਂ ਬਾਹਰੀ ਦਬਾਅ ਵੱਧਦੇ IMF ਦੇ, ਵਰਲਡ ਬੈਂਕ ਦੇ, ਜਾਂ ਜਿੱਥੋਂ ਜਿੱਥੋਂ ਵੀ ਇਹਨਾਂ ਕਰਜ਼ੇ ਲਏ ਹੁੰਦੇ ਆ, ਤੇ ਫਿਰ ਉਹਦਾ ਭਾਰ ਜਿਹੜਾ ਉਹ ਲੋਕਾਂ ਤੇ ਪੈਂਦਾ ਤੇ ਲੋਕ ਇਹਦਾ ਵਿਰੋਧ ਕਰ ਰਹੇ ਸੀਗੇ।
ਜੀ।
ਪਰ ਜਦੋਂ ਇਹ ਜ਼ਬਰਦਸਤੀ ਬਿੱਲ ਪਾਸ ਹੋ ਗਿਆ ਤੇ ਲੋਕ ਫਿਰ ਸੜਕਾਂ ਤੇ ਆ ਗਏ। ਪਹਿਲਾਂ ਤੇ ਇਹਨਾਂ ਨੇ ਬੜਾ ਸਖਤ ਸਟੈਂਡ ਲਿਆ, ਉੱਥੋਂ ਦੇ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਨੇ ਫੌਜ ਨੂੰ ਸੱਦ ਲਿਆ, ਫੌਜ ਆਈ ਤੇ ਕਾਫੀ ਜਿਹੜਾ ਪ੍ਰਦਰਸ਼ਨ ਹੈ ਪਰ ਉਹ ਹੋਰ ਜ਼ਿਆਦਾ ਅੱਗ ਵਾਂਗੂ ਭੜਕ ਗਿਆ ਤੇ ਕਈ ਲੋਕਾਂ ਦੀ ਉੱਥੇ ਮੌਤ ਵੀ ਹੋਈ ਆ। ਤੇ ਉਹਦੇ ਬਾਵਜੂਦ ਹੁਣ ਹਾਲਾਤ ਇਹ ਬਣ ਗਏ ਕਿ ਉਹਨਾਂ ਨੂੰ ਇਹ ਬਿੱਲ ਜਿਹੜਾ ਵਾਪਸ ਲੈਣਾ ਪੈ ਗਿਆ।
ਹੂੰ
ਤਾਂ ਹੀ ਲੋਕ ਕਹਿੰਦੇ ਆ ਕਿ ਜਿਹੜੀ ਲੋਕ ਸ਼ਕਤੀ ਆ ਉਹਦੇ ਅੱਗੇ ਕੋਈ ਵੀ ਡਿਕਟੇਟਰ ਹੋਵੇ, ਚਾਹੇ ਕੋਈ ਫੌਜ ਹੋਵੇ, ਉਹ ਨਹੀਂ ਖੜ ਸਕਦੀ।
ਹੂੰ ਜੀ
ਬੜੀ ਵਾਰ ਇਦਾਂ ਹੋਇਆ ਕਿ ਜਦੋਂ ਡਿਕਟੇਟਰਾਂ ਨੂੰ ਵੀ ਜਿਹੜਾ ਗੋਡਿਆਂ ਪਰਨੇ ਕਰ ਦਿੱਤਾ ਗਿਆ। ਕਿਸਾਨ ਜਿਹੜੀ ਮੂਵਮੈਂਟ ਆ ਇਹਦੀ ਇੱਕ ਵੱਡੀ ਮਿਸਾਲ ਆ ਭਾਰਤ ਵਿੱਚ ਕਿ ਉਸ ਵਿਅਕਤੀ ਨੂੰ ਉਹ ਬਿੱਲ ਵਾਪਸ ਲੈਣੇ ਪਏ ਜਿਹੜਾ ਵਿਅਕਤੀ ਕਹਿੰਦੇ ਕਿ ਕੋਈ ਫੈਸਲਾ ਲੈ ਤੇ ਵਾਪਸ ਨਹੀਂ ਲੈਂਦਾ।
ਜੀ। ਹੂੰ
ਇਸੇ ਤਰ੍ਹਾਂ ਹੀ ਇੱਥੇ ਹੋਇਆ ਜੀ ਕੀਨੀਆ 'ਚ।
ਜੀ ਜੀ।
ਤੇ ਵੈਸੇ ਕੱਲ ਕੀਨੀਆ ਦੇ ਸਬੰਧ ਵਿੱਚ ਭਾਰਤ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਸੀ ਕਿ ਉੱਥੇ ਹਾਲਾਤ ਬਹੁਤ ਖਰਾਬ ਆ, ਤੇ ਜਿਹੜੇ ਕੀਨੀਆ 'ਚ ਬਹੁਤ ਸਾਰੇ ਭਾਰਤੀ ਕੀਨੀਆ 'ਚ ਵੀ ਰਹਿੰਦੇ, ਤੁਹਾਨੂੰ ਪਤਾ ਇਹਨਾਂ ਮੁਲਕਾਂ 'ਚ ਬਹੁਤ ਸਾਰੇ ਲੋਕ ਨੇ, ਉਹਨਾਂ ਨੂੰ ਕਿਹਾ ਗਿਆ ਸੀ ਕਿ ਬਿਨਾਂ ਕਿਸੇ ਜ਼ਰੂਰੀ ਕੰਮ ਤੋਂ ਤੁਸੀਂ ਬਾਹਰ ਨਾ ਨਿਕਲੋ, ਆਪਣੀ ਸੇਫਟੀ ਦਾ ਧਿਆਨ ਰੱਖੋ, ਜੇ ਕੋਈ ਪ੍ਰੋਬਲਮ ਹੁੰਦੀ ਆ ਤੇ ਜਿਹੜਾ ਦੂਤ ਘਰ ਆ ਉਹਦੇ ਨਾਲ ਸੰਪਰਕ ਕਰੋ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਇਸ ਤਰ੍ਹਾਂ ਦੀ ਐਡਵਾਈਜ਼ਰੀ ਹੋਰ ਵੀ ਮੁਲਕਾਂ ਨੇ ਕੀਤੀ ਹੋਊਗੀ, ਪਰ ਭਾਰਤ ਕਿਉਂਕਿ ਕੀਨੀਆ 'ਚ ਕਾਫੀ ਲੋਕ ਨੇ ਤੇ ਭਾਰਤ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਸੀ।
ਹੂੰ ਹੂੰ
ਚੰਗਾ ਹੋਇਆ ਕਿ ਹੁਣ ਇਹ ਜਿਹੜਾ ਸ਼ਾਂਤ ਹੋ ਜਾਏਗਾ। ਹੁਣ ਲੋਕ ਇਹ ਮੰਗ ਕਰ ਰਹੇ ਆ ਕਿ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਆ, ਕਿਉਂਕਿ ਉਹਨੇ ਲੋਕਾਂ ਦੀ ਗੱਲ ਨਹੀਂ ਸੁਣੀ ਪਹਿਲਾਂ ਸਮੇਂ 'ਚ, ਤੇ ਇਹ ਹੁਣ ਅਸਤੀਫਾ ਦੇਵੇ।
ਹੂੰ ਜੀ। ਹੂੰ
ਅਜੇ ਵੀ ਜਿਹੜਾ ਸੰਘਰਸ਼ ਉਹ ਚੱਲ ਰਿਹਾ ਹੈ, ਪਤਾ ਨਹੀਂ ਕਿਹੜਾ ਰੁਖ ਅਖਤਿਆਰ ਕਰਦਾ।
ਜੀ। ਦਰਬਾਰ ਸਾਹਿਬ ਦੇ ਵਿੱਚ ਯੋਗਾ ਮਾਮਲਾ ਜਿਹੜਾ ਕਾਫੀ ਭਖਿਆ ਹੋਇਆ ਆ। ਜਿਹੜੀ ਅਰਚਨਾ ਮਕਵਾਨਾ ਆ, ਉਹਨੇ ਕਿਹਾ ਕੇਸ ਵਾਪਸ ਲਓ, ਨਹੀਂ ਤਾਂ ਮੇਰੀ ਲੀਗਲ ਟੀਮ ਜਿਹੜੀ ਹੈ ਉਹ ਲੜਨ ਲਈ ਤਿਆਰ ਹੈ।
ਬਿਲਕੁਲ ਜੀ, ਇੱਥੋਂ ਸਾਬਤ ਹੁੰਦਾ ਕਿ ਉਹ ਜਾਣ ਬੁੱਝ ਕੇ ਕੀਤਾ ਗਿਆ ਕਾਰਾ ਤੇ ਉਹ ਪੂਰੀ ਦੀ ਪੂਰੀ ਸਿੱਖ ਕੌਮ ਨੂੰ ਚੈਲੰਜ ਕਰ ਰਹੀ ਆ ਕਿ ਮੈਂ ਆਪਣੀ ਇਹਨੂੰ ਕਾਨੂੰਨੀ ਤੌਰ ਤੇ ਲੜੂੰਗੀ।
ਹੂੰ ਜੀ ਜੀ
ਨਾਲ ਕਹਿੰਦੀ ਕਿ ਮੈਂ ਕਦੀ ਗੁਰਦੁਆਰੇ ਨਹੀਂ ਜਾਊਂਗੀ, ਤੈਨੂੰ ਸੱਦਾ ਪੱਤਰ ਨਹੀਂ ਕਿਸੇ ਦਿੱਤਾ ਵੀ ਗੁਰਦੁਆਰੇ ਤੋਂ ਜ਼ਰੂਰ ਆ, ਨਹੀਂ ਆਏਗੀ ਤੇ ਕੋਈ ਗੱਲ ਨਹੀਂ।
ਹੂੰ ਹੂੰ ਜੀ ਜੀ
ਇਹੋ ਜਿਹੀ ਔਰਤ ਨੂੰ ਕਿਸੇ ਤਰ੍ਹਾਂ ਵੀ ਬਖਸ਼ਣਾ ਨਹੀਂ ਚਾਹੀਦਾ। ਪੂਰਾ ਜਿਹੜਾ Punjab ਦੀ ਵੀ ਲੀਗਲ ਟੀਮ ਹੈ, ਜਿਹੜੇ ਜਿਹੜੇ ਲੋਕਾਂ ਨੂੰ ਜ਼ਿੰਮੇਵਾਰੀ ਸੌਂਪੀ ਆ, ਉਹਨਾਂ ਨੂੰ ਬਿਨਾਂ ਕਿਸੇ ਡਰ ਭੈ ਦੇ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਨੀ ਚਾਹੀਦੀ ਆ।
ਹੂੰ ਬਿਲਕੁਲ। ਹੂੰ ਹੂੰ
ਕਾਨੂੰਨ ਤੋਂ ਬਾਹਰ ਜਾ ਕੇ ਕੋਈ ਕੰਮ ਨਾ ਕੀਤਾ ਜਾਵੇ, ਕਾਨੂੰਨ ਦੇ ਮੁਤਾਬਕ ਜੋ ਉਹਦੀ ਸਜ਼ਾ ਬਣਦੀ ਉਹਨੂੰ ਦੇਣੀ ਚਾਹੀਦੀ ਆ। 295 ਇਹ ਧਾਰਾ ਜੇ ਉੱਤੇ ਲੱਗੀ ਆ ਤੇ ਉਹ ਗੈਰ ਜ਼ਮਾਨਤੀ ਵਾਰੰਟ ਹੁੰਦੇ ਆ, ਤੁਹਾਨੂੰ ਪਤਾ। ਤੇ ਇੱਕ ਵਾਰੀ ਇਹਨੂੰ ਲਿਆ ਕੇ Punjab ਦੀ ਕਿਸੇ ਜੇਲ੍ਹ 'ਚ ਸੁੱਟਣਾ ਚਾਹੀਦਾ ਹੈ ਕਿ ਇਹਨੂੰ ਪਤਾ ਲੱਗੇ, ਇਹਨੂੰ ਅਕਲ ਆਵੇ ਕਿ ਕਿਸੇ ਜਾ ਕੇ ਮਰਿਆਦਾ ਨੂੰ ਕਿੱਦਾਂ ਭੰਗ ਕਰ ਸਕਦੀ ਹੈ ਜਾਂ ਕਿਸੇ ਪੂਰੇ ਧਰਮ ਨੂੰ ਤੂੰ ਚੈਲੰਜ ਕਰਨ ਨੂੰ ਕਿਸ ਤਰ੍ਹਾਂ ਕਰ ਸਕਦੀ ਆ।
ਜੀ
ਸੋ ਇਹਦੇ ਲਈ ਸਖਤੀ ਨਾਲ ਜਿਹੜਾ ਇਹ ਅਕਾਲੀ ਦਲ ਨੂੰ, ਸ਼੍ਰੋਮਣੀ ਕਮੇਟੀ ਨੂੰ, ਸਿੱਖ ਸੰਸਥਾਵਾਂ ਨੂੰ ਜਿਹੜਾ ਵਾ ਤੇ ਪਹਿਰਾ ਦੇਣਾ ਪਊਗਾ ਤੇ ਜਿਹੜੀ ਪੁਲਿਸ ਹੈ Punjab ਦੀ, ਉਹਨੂੰ ਜਿਹੜੇ ਕਾਨੂੰਨੀ ਕਾਰਵਾਈ ਆ ਉਹ ਕਰਨੀ ਚਾਹੀਦੀ ਹੈ।
ਹੂੰ
ਇਸ ਵੇਲੇ ਇਹਦੇ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਦੋ ਤਰ੍ਹਾਂ ਦੀਆਂ ਧਾਰਾਂ ਚੱਲ ਰਹੀਆਂ ਸੀ ਵੀ ਕੋਈ ਨਹੀਂ ਗਲਤੀ ਨਾ ਹੋ ਗਿਆ, ਜੇ ਹੋ ਗਿਆ, ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਨਹੀਂ ਬਖਸ਼ਣਾ ਚਾਹੀਦਾ, ਨਹੀਂ ਤੇ ਅੱਗੇ ਤੋਂ ਅੱਗੇ ਹੋਰ ਇਹ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ।
ਜੀ ਹੂੰ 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 ਜੀ ਬਿਲਕੁਲ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਹੋਰਾਂ ਨੇ ਕਿਹਾ ਕਿ ਜਿਹੜੇ ਪੇਪਰ ਲੀਕ ਕਰਨ ਵਾਲੇ ਦੋਸ਼ੀ ਸੀਗੇ ਉਹਨਾਂ ਨੂੰ ਸਜ਼ਾ ਦੇਣ ਲਈ ਸਰਕਾਰ ਜਿਹੜੀ ਵਚਨਬੱਧ ਹੈ।
ਬਿਲਕੁਲ ਜੀ, ਪਹਿਲੀ ਪਾਰਲੀਮੈਂਟ ਦੀ ਮੀਟਿੰਗ ਸੀ ਜਿਹਦੇ ਵਿੱਚ ਜਿਹੜੇ ਰਾਸ਼ਟਰਪਤੀ ਦਾ ਭਾਸ਼ਣ ਹੁੰਦਾ ਆ ਤੇ ਉਹਦੇ ਤੇ ਗੱਲ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਸਰਕਾਰ ਹੈ ਉਹਨੇ ਬੜੇ ਸਖਤ ਕਾਨੂੰਨ ਬਣਾਏ ਆ, ਅਸੀਂ ਜਿਹੜਾ ਆ ਉਹ ਇਸ ਤਰ੍ਹਾਂ ਦੇ ਪੇਪਰ ਲੀਕ ਵਗੈਰਾ ਨਹੀਂ ਹੋਣ ਦੇਵਾਂਗੇ, ਜਿਹੜੇ ਨੌਜਵਾਨਾਂ ਦਾ ਭਵਿੱਖ ਆ ਉਹਦੇ ਨਾਲ ਖਿਲਵਾੜ ਨਹੀਂ ਹੋਣ ਦਿਆਂਗੇ।
ਹੂੰ
ਸਰਕਾਰਾਂ ਸਭ ਕੁਝ ਇਹ ਕਹਿੰਦੀਆਂ ਹੁੰਦੀਆਂ ਨੇ ਤੇ ਰਾਸ਼ਟਰਪਤੀ ਦੇ ਸੰਬੋਧਨ 'ਚ ਇਹ ਗੱਲ ਬਾਰ-ਬਾਰ ਉਹਨਾਂ ਕੀਤੀ ਤੇ ਨਾਲ ਫਿਰ ਉਹ ਇਹ ਵੀ ਨਹੀਂ ਭੁੱਲੇ, ਕਿਉਂਕਿ ਰਾਸ਼ਟਰਪਤੀ ਜਿਹੜਾ ਪੇਪਰ ਪੜ੍ਹਦੀ ਹੈ ਉਹ ਸਾਰਾ ਜਿਹੜੀ ਕੈਬਨਿਟ ਹੈ ਜਾਂ ਸਰਕਾਰ ਹੈ ਉਹ ਬਣਾ ਕੇ ਦਿੰਦੀ ਆ, ਉਹਦੇ ਵਿੱਚ ਵੀ ਉਹਨਾਂ ਨੇ 50 ਸਾਲ ਪੁਰਾਣਾ ਜਿਹੜਾ ਐਮਰਜੈਂਸੀ ਦਾ ਰਾਗ ਵੀ ਅਲਾਪਿਆ ਆ।
ਹੂੰ ਹੂੰ ਜੀ ਹੂੰ
ਤੇ ਇਹਦੇ ਨਾਲ ਜਿਹੜੀ ਵਿਰੋਧੀ ਧਿਰ ਆ, ਕਿਉਂਕਿ ਵਿਰੋਧੀ ਧਿਰ ਵੀ ਹੁਣ ਸ਼ਕਤੀਸ਼ਾਲੀ ਆ, ਉਹਨਾਂ ਦੇ ਵੀ ਕਮੈਂਟ ਆਉਣੇ ਸ਼ੁਰੂ ਹੋ ਜਾਂਦੇ ਆ।
ਹੂੰ ਹੂੰ
ਤੇ ਅਖਿਲੇਸ਼ ਯਾਦਵ ਨੂੰ ਜਦੋਂ ਪੱਤਰਕਾਰਾਂ ਪੁੱਛਿਆ ਕਿ ਜਿਹੜੀ ਇਹ ਕਿਹਾ ਜਾ ਰਿਹਾ ਕਿ ਪੰਜਵੀਂ ਆਰਥਿਕਤਾ ਬਣ ਗਈ ਆ, ਕਿਉਂਕਿ ਜਿਹੜੇ ਦ੍ਰੋਪਦੀ ਮੁਰਮੂ ਉਹਨਾਂ ਨੇ ਇਹ ਵੀ ਕਿਹਾ ਕਿ ਦੁਨੀਆ ਦੀ ਵੱਡੀ ਤਾਕਤ ਆ ਅਸੀਂ, ਇਹ ਆਉ ਆ।
ਹੂੰ ਜੀ
ਤੇ ਫਿਰ ਜਦੋਂ ਪੱਤਰਕਾਰਾਂ ਨੇ ਪੁੱਛਿਆ ਅਖਿਲੇਸ਼, ਪਹਿਲਾਂ ਤਾਂ ਪੱਤਰਕਾਰ ਪੁੱਛਦੇ ਹੀ ਨਹੀਂ ਸੀ ਕਿਸੇ ਨੂੰ, ਇੱਕ ਤਰਫਾ ਹੀ ਖਬਰਾਂ ਲਾਈ ਜਾਂਦੇ ਸੀ, ਤੇ ਹੁਣ ਉਹਨਾਂ ਨੂੰ ਸ਼ਾਇਦ ਥੋੜ੍ਹਾ ਜਿਹਾ ਗਿਆਨ ਹੋ ਗਿਆ ਕਿ ਦੋਨਾਂ ਧਿਰਾਂ ਦੀ ਗੱਲ ਸੁਣਨੀ ਪੈਣੀ ਆ।
ਜੀ ਹੂੰ ਹੂੰ ਹੂੰ
ਸੋ ਉਹਨਾਂ ਨੇ ਕਿਹਾ ਅਖਿਲੇਸ਼ ਯਾਦਵ ਨੇ ਕਿ ਜੇ ਪੰਜਵੀਂ ਆਰਥਿਕਤਾ ਬਣ ਰਹੀ ਕਹਾਣੀ ਜਿਹੜੀ ਸਾਨੂੰ ਸੁਣਾ ਰਹੇ ਹੋ ਤੇ ਫਿਰ ਤੇ ਸਾਡੇ ਕਿਸਾਨ ਵੀ ਪੂਰੇ ਖੁਸ਼ ਹੋਣੇ ਚਾਹੀਦੇ ਆ, ਉਹ ਇੰਨੇ ਕਿਉਂ ਦੁਖੀ ਆ?
ਹੂੰ ਹੂੰ ਜੀ
ਜੇਕਰ ਇਹ ਸਭ ਤੋਂ ਵੱਡੀ ਅਰਥ ਵਿਵਸਥਾ ਬਣ ਗਏ ਆ ਤੇ ਇੰਨੇ ਵੱਡੇ ਪੱਧਰ ਤੇ ਨੌਜਵਾਨ ਕਿਉਂ ਬੇਰੁਜ਼ਗਾਰ ਆ, ਉਹਨਾਂ ਕੋਲ ਨੌਕਰੀ ਕਿਉਂ ਨਹੀਂ?
ਹੂੰ ਜੀ
ਫਿਰ ਤੁਸੀਂ ਅਗਨੀਵੀਰ ਵਰਗੀ ਪ੍ਰਣਾਲੀ ਕਿਉਂ ਲੈ ਕੇ ਆਏ ਹੋ ਜਿਹੜੀ ਅੱਧੇ ਮਨ ਨਾਲ ਲਾਗੂ ਕਰ ਰਹੇ, ਇਹਦੀ ਕੀ ਲੋੜ ਪਈ ਤੁਹਾਨੂੰ? ਜੇ ਤੁਸੀਂ ਇੰਡੇ ਵੱਡੇ ਤਾਕਤਵਰ ਮੁਲਕ ਜੇ ਤੇ ਫਿਰ ਤੁਹਾਡੀ ਚੰਗੀ ਫੌਜ ਵੀ ਨਹੀਂ ਹੋ ਸਕਦੀ?
ਹੂੰ ਹੂੰ ਜੀ
ਤੇ ਉਹਨਾਂ ਨੇ ਬਹੁਤ ਸਾਰੇ ਹੋਰ ਸਵਾਲ ਉਠਾਏ ਕਿ ਫਿਰ ਇੰਨੀ ਮਹਿੰਗਾਈ ਕਿਉਂ ਆ, ਲੋਕ ਇੰਨੇ ਤੰਗ ਕਿਉਂ ਆ, ਤੇ ਜਿਹੜੇ ਤੁਸੀਂ ਨਿਵੇਸ਼ ਨੂੰ ਲੈ ਕੇ ਮੇਕ ਇਨ ਇੰਡੀਆ ਇਹ ਉਹ ਪ੍ਰੋਜੈਕਟ, ਉਹ ਕਿੱਥੇ ਨੇ ਕਹਿੰਦੇ, ਕਿੱਥੇ ਨਿਵੇਸ਼ ਹੋਇਆ?
ਜੀ ਜੀ।
ਉਹ ਦੋ ਚਾਰ ਜਿਹੜੇ ਘਰਾਣੇ ਆ ਨਾ, ਉਹੀ ਕਰ ਰਹੇ ਆ ਨਾ ਸਾਰਾ ਕੁਝ।
ਹੂੰ
ਤੇ ਬਾਹਰੋਂ ਕੋਈ ਨਿਵੇਸ਼ ਆਇਆ ਤੁਹਾਡੇ ਕੋਲ? ਕੋਈ ਵੱਡੇ ਕਾਰਖਾਨੇ ਲੱਗੇ?
ਹੂੰ
ਕੋਈ ਬਾਹਰ ਦੇ ਮੁਲਕਾਂ ਨੇ ਤੁਹਾਡੀ ਇਹ ਚ ਇੰਟਰਸਟ ਲਿਆ? ਉਹ ਕਹਿੰਦੇ ਸਭ ਕੁਝ ਬੋਗਸ ਹੈ।
ਜੀ।
ਤੇ ਪਿਛਲੇ 10 ਸਾਲਾਂ 'ਚ ਜਿਹੜਾ ਤੁਸੀਂ ਲੋਕਾਂ ਨੂੰ ਪੀੜਤ ਕੀਤਾ, ਪਰੇਸ਼ਾਨ ਕੀਤਾ ਆ, ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ?
ਹੂੰ
ਸਾਨੂੰ ਇਹ ਜਵਾਬ ਦਿਓ, ਇਹੋ ਜਿਹੇ ਲਿਫਾਫੇਬਾਜ਼ੀ ਨਾ ਕਰੋ।
ਹੂੰ ਜੀ।
ਹਾਂਜੀ,
ਪਾਕਿਸਤਾਨ ਦੇ ਵਿੱਚ ਕਹਿੰਦੇ ਵੱਧਦੀ ਗਰਮੀ ਦੇ ਕਾਰਨ 6 ਦਿਨਾਂ ਦੇ ਵਿੱਚ 500 ਲੋਕਾਂ ਦੀ ਮੌਤ ਹੋ ਗਈ ਹੈ।
ਗਰਮੀ ਦਾ ਬੜਾ ਪ੍ਰਕੋਪ ਹੈ ਜੀ, 50 ਡਿਗਰੀ ਤੱਕ ਟੈਂਪਰੇਚਰ ਜਾ ਰਿਹਾ।
ਜੀ।
ਖਾਸ ਕਰਕੇ ਜਿਹੜਾ ਪਾਕਿਸਤਾਨ ਦੇ ਵਿੱਚ ਕਰਾਚੀ ਆ, ਉੱਥੇ ਇਹ ਸਮੱਸਿਆ ਬਣੀ ਹੋਈ ਆ, ਜਿੱਥੇ 52 ਡਿਗਰੀ ਤੱਕ ਦਾ ਟੈਂਪਰੇਚਰ ਹੋ ਗਿਆ।
ਹੂੰ
ਤੇ ਉੱਥੇ ਦੂਜੀ ਪ੍ਰੋਬਲਮ ਇਹ ਆ ਕਿ ਪਾਕਿਸਤਾਨ ਦੇ ਵਿੱਚ ਬਿਜਲੀ ਦੇ ਬੜੇ ਲੰਬੇ ਕੱਟ ਲੱਗਦੇ ਆ ਤੇ ਲੋਕ ਜਿਹੜੇ ਆ ਹੀਟ ਵੇਵ ਕਰਕੇ ਲਗਾਤਾਰ ਮਰ ਰਹੇ ਆ।
ਹੂੰ
500 ਤੋਂ ਵੱਧ ਲੋਕਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਆ। ਤੇ ਇਕੱਲੇ ਕਰਾਚੀ ਵਿੱਚ ਹੀ ਇੱਕ ਹਸਪਤਾਲ ਦੇ ਵਿੱਚ 267 ਲੋਕ ਜਿਹੜੇ ਆ ਹੀਟ ਸਟ੍ਰੋਕ ਨਾਲ ਦਾਖਲ ਹੋਏ ਆ ਤੇ ਜਿਨ੍ਹਾਂ ਚੋਂ 12 ਜਿਹੜੇ ਉਹ ਮਰ ਗਏ ਆ।
ਹੂੰ
ਤੇ ਜਿਹੜੇ ਹਸਪਤਾਲ ਚ ਆ ਰਹੇ ਆ ਲੋਕ, ਇਹ ਖਾਸ ਕਰਕੇ ਜਿਹੜੇ ਬਜ਼ੁਰਗ ਆ, 60-70 ਸਾਲ ਦੇ ਬਜ਼ੁਰਗ, ਵਧੇਰੇ ਗਿਣਤੀ ਉਹਨਾਂ ਦੀ ਆ, ਪਰ ਵਿੱਚ ਵਿੱਚ ਕੋਈ 45 ਸਾਲ ਦੇ, 20 ਸਾਲ ਦੇ ਲੋਕ ਵੀ ਹੈਗੇ ਆ।
ਜੀ। ਹੂੰ
ਪਰ ਕਿਉਂਕਿ ਬਹੁਤ ਜ਼ਿਆਦਾ ਗਰਮੀ ਆ ਤੇ ਇਹ ਹੋ ਸਕਦਾ ਕਿ ਇਹਦੇ ਪਿੱਛੇ ਕੋਈ ਬਿਮਾਰੀ ਵੀ ਹੋਵੇ ਕਿ ਨਹੀਂ ਵੱਡੀ ਪੱਧਰ ਤੇ ਸਾਰਾ ਕੁਝ ਹੋ ਰਿਹਾ, ਪਰ ਇਹਦੀ ਅਜੇ ਪੁਸ਼ਟੀ ਨਹੀਂ ਹੋਈ।
ਹੂੰ ਹੂੰ ਜੀ।
ਪਰ ਇਹ ਕਹਿ ਰਹੇ ਆ ਕਿ ਜਿਹੜੀ ਅੱਤ ਗਰਮੀ ਪੈ ਰਹੀ ਆ ਤੇ ਪ੍ਰਬੰਧ ਨਾ ਹੋਣ ਦੇ ਕਰਕੇ, ਗਰੀਬੀ ਹੋਣ ਕਰਕੇ, ਬਿਜਲੀ ਨਾ ਹੋਣ ਕਰਕੇ ਜਿਹੜੇ ਲੋਕ ਆ ਉਹ ਇਹਦੇ ਸ਼ਿਕਾਰ ਹੋ ਰਹੇ ਆ।
ਹੂੰ ਹੂੰ ਜੀ ਬਿਲਕੁਲ। ਸੀਬੀਆਈ ਨੇ ਕੋਈ 2 ਗ੍ਰਿਫਤਾਰੀਆਂ ਕੀਤੀਆਂ ਪਟਨਾ ਤੋਂ, ਉਹਨਾਂ ਨੇ ਕਿਹਾ ਕਿ ਹੁਣ ਕਈ ਰਾਜ ਖੁੱਲਣਗੇ।
ਇਹ ਪੇਪਰ ਲੀਕ ਜਿਹੜਾ ਹੋਇਆ ਨਾ ਜੀ, ਜਿਹੜੇ ਡਾਕਟਰ ਬਣਾਉਣ ਲਈ, ਇਹ ਦੋ ਵਿਅਕਤੀ ਨੇ।
ਜੀ ਜੀ।
ਹਮੇਸ਼ਾ ਬਿਹਾਰ 'ਚ ਇਹ ਗੱਲਾਂ ਬਹੁਤ ਹੁੰਦੀਆਂ ਜੀ, ਬਿਹਾਰ ਤੋਂ ਹੀ ਇਹ ਸਾਰੀ ਕਹਾਣੀ ਚੱਲਦੀ ਆ। ਆਪਾਂ ਅੱਗੇ ਵੀ ਕਈ ਵਾਰ ਜ਼ਿਕਰ ਕੀਤਾ ਕਿ ਜਾਲੀ ਡਿਗਰੀਆਂ ਵਾਲਾ ਧੰਦਾ ਔਰ ਪੇਪਰ ਫਰਾਡ ਨਾਲ ਪੇਪਰ ਪਾਸ ਕਰਾਉਣ ਦਾ ਧੰਦਾ ਬਿਹਾਰ 'ਚ ਬਹੁਤ ਵੱਡੇ ਪੱਧਰ ਤੇ ਔਰ ਬੜਾ ਵੱਡਾ ਇੱਕ ਮਾਫੀਆ ਬਣਿਆ ਹੋਇਆ ਲੰਬੇ ਸਮੇਂ ਤੋਂ।
ਹੂੰ ਹੂੰ
ਵੈਸੇ ਤਾਂ ਸਾਰੇ ਭਾਰਤ ਵਿੱਚ ਹੀ ਆ, ਪਰ ਬਿਹਾਰ ਜਿਹੜਾ ਇਹਦੇ ਵਿੱਚ ਬਹੁਤ ਜ਼ਿਆਦਾ।
ਹੂੰ
ਤੇ ਇੱਥੇ ਅਧਿਕਾਰੀਆਂ ਨੇ ਕਿਹਾ ਕਿ ਦੋ ਵਿਅਕਤੀ, ਇੱਕ ਮਨੀਸ਼ ਕੁਮਾਰ ਤੇ ਇੱਕ ਆਸ਼ੂਤੋਸ਼ ਕੁਮਾਰ ਆ, ਇਹਨਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ, ਜਿਨ੍ਹਾਂ ਨੇ ਇੱਕ ਸਕੂਲ ਹਾਇਰ ਕੀਤਾ ਸੀ ਜਿੱਥੇ 25 ਵਿਅਕਤੀਆਂ ਨੂੰ ਬਿਠਾ ਕੇ ਪੇਪਰ ਜਿਹੜੇ ਆ ਸਾਰੇ ਦੇ ਸਾਰੇ ਪਹਿਲਾਂ ਸੋਲਵ ਕਰਾਤੇ, ਉਹਨਾਂ ਨੂੰ ਲਟਾ ਦਿੱਤੇ ਰਾਤ ਭਰ, ਤੇ ਬਾਅਦ ਵਿੱਚ ਉੱਥੋਂ ਜਿਹੜੀ ਸੀਬੀਆਈ ਨੇ ਛਾਪਾ ਮਾਰਿਆ ਤੇ ਉਹ ਪ੍ਰਿੰਸੀਪਲ ਨੂੰ ਵੀ ਹੁਣ ਪੁੱਛਗਿੱਛ ਹੋ ਰਹੀ ਆ ਤੇ ਕੁਝ ਵਿਅਕਤੀ ਉਹਨਾਂ ਦੀ ਵਾਈਫ ਨੂੰ ਵੀ ਪੁੱਛਗਿੱਛ ਹੋ ਰਹੀ ਆ।
ਜੀ ਜੀ। ਹੂੰ ਹੂੰ ਹੂੰ
ਤੇ ਉੱਥੋਂ ਸਕੂਲ ਦੇ ਵਿੱਚੋਂ ਸੜੇ ਹੋਏ ਪੇਪਰ ਤੇ ਜਿਹੜੀ ਸਮੱਗਰੀ, ਕਿਤਾਬਾਂ ਉਹ ਵੀ ਲੱਭੀਆਂ ਨੇ।
ਹੂੰ
ਤੇ ਇਹਦਾ ਮਤਲਬ ਹੈ ਕਿ ਲੀਹ ਤੇ ਗੱਲ ਚੱਲ ਪਈ ਆ ਤੇ ਹੁਣ ਬਹੁਤ ਸਾਰੇ ਹੋਰ ਲੋਕ ਜਿਹੜੇ ਆ ਇਨਵੋਲਵ ਨੇ।
ਹੂੰ ਜੀ।
ਉਹ ਅਜੇ ਤੇ ਇੱਕ ਜਗ੍ਹਾ ਹੋਇਆ, ਜੇ ਸੀਬੀਆਈ ਇਮਾਨਦਾਰੀ ਨਾਲ ਜਾਂਚ ਕਰਦੀ ਆ ਤੇ ਹੁਣ ਕਾਨੂੰਨ ਵੀ ਕਾਫੀ ਸਖਤ ਹੈ, ਲੋਕ ਜਿਹੜੇ 10-10 ਸਾਲ ਲਈ ਜੇਲ੍ਹਾਂ 'ਚ ਜਾਣਗੇ।
ਹੂੰ ਨੋਬਲ ਪੁਰਸਕਾਰ ਜੇਤੂ ਅਮਰਤਿਆ ਸੇਨ ਨੇ ਜ਼ੋਰ ਦੇ ਕੇ ਗੱਲ ਕਹੀ ਆ ਕਿ ਹਾਲੀਆ ਜਿਹੜੇ ਲੋਕ ਸਭਾ ਦੇ ਨਤੀਜੇ ਆਏ, ਉਹਨਾਂ ਤੋਂ ਇਹ ਪਤਾ ਲੱਗ ਗਿਆ ਕਿ ਭਾਰਤ ਹਿੰਦੂ ਰਾਸ਼ਟਰ ਨਹੀਂ ਹੈਗਾ।
ਜੀ, ਅਮਰਤਿਆ ਸੇਨ ਜਿਹੜੀ ਵੱਡੇ ਆਰਥਿਕ ਮਾਹਰ ਨੇ ਤੇ ਉਹਨਾਂ ਦੀ ਗੱਲ ਨੂੰ ਲੋਕ ਸੁਣਦੇ ਆ।
ਜੀ।
ਉਹਨਾਂ ਨੇ ਮਤਲਬ ਹੈਗੀ ਤੇ ਟਿੱਪਣੀ ਇਹ ਆਰਥਿਕਤਾ ਦੇ ਉੱਤੇ ਨਹੀਂ ਗਈ, ਪਰ ਉਹਨਾਂ ਨੇ ਇੱਕ ਰਾਜਨੀਤਿਕ ਟਿੱਪਣੀ ਆ ਕਿ ਜਿਹੜੀਆਂ ਵੋਟਾਂ ਪਈਆਂ ਇਸ ਵਾਰ, ਲੋਕਾਂ ਨੇ ਹਿੰਦੂ ਰਾਸ਼ਟਰ ਦੀ ਜਿਹੜੀ ਦੁਹਾਈ ਦੇ ਰਹੀ ਸੀ ਬੀਜੇਪੀ ਨੂੰ ਰੱਦ ਕੀਤਾ ਤੇ ਇਹ ਸਾਬਤ ਕੀਤਾ ਆ ਕਿ ਜਿਹੜਾ ਭਾਰਤ ਆ ਉਹ ਹਿੰਦੂ ਰਾਸ਼ਟਰ ਨਹੀਂ ਆ। ਇਹ ਜਿਹੜਾ ਆ ਇਹ ਮਤਲਬ ਇੱਕ ਸੈਕੂਲਰ ਮੁਲਕ ਆ ਜਿਹਦੇ ਵਿੱਚ ਸਭ ਤਰ੍ਹਾਂ ਦੇ ਲੋਕ ਰਹਿੰਦੇ ਆ ਤੇ ਚੋਣ ਨਤੀਜਿਆਂ ਤੋਂ ਵੀ ਇਹ ਝਲਕਦਾ ਕਿ ਭਾਰਤ ਬਿਲਕੁਲ ਹਿੰਦੂ ਰਾਸ਼ਟਰ ਨਹੀਂ ਆ। ਤੇ ਇਹ 90 ਸਾਲਾਂ ਦੇ ਨੇ ਜੀ, ਇਹ ਕਲਕੱਤੇ ਵਾਲੇ ਨੇ, ਕਲਕੱਤੇ ਰਹਿੰਦੇ ਨੇ, ਵੈਸਟ ਬੰਗਾਲ ਦੇ ਨੇ, ਅਮਰੀਕਾ ਤੋਂ ਵਾਪਸ ਗਏ ਆ ਤੇ ਉੱਥੇ ਜਾ ਕੇ ਉਹਨਾਂ ਨੇ ਬਿਆਨ ਦਿੱਤਾ। ਉਹਨਾਂ ਤਸੱਲੀ ਪ੍ਰਗਟ ਕਰਾਈ ਆ, ਕੀਤੀ ਇਸ ਗੱਲ ਤੇ ਕਿ ਭਾਰਤ ਪਹਿਲਾਂ ਵਰਗਾ ਜਿਸ ਤਰ੍ਹਾਂ ਦਾ ਮੁਲਕ ਸੀ ਉਦਾਂ ਬਣਿਆ ਰਹੂਗਾ, ਇਹ ਹਿੰਦੂ ਰਾਸ਼ਟਰ ਨਹੀਂ ਆ ਤੇ ਇਸ ਤਰ੍ਹਾਂ ਦਾ ਕੋਈ ਤਾਕਤ ਇਹਨੂੰ ਕਨਵਰਟ ਨਹੀਂ ਕਰ ਸਕਦੀ।
ਧਾਰਮਿਕ ਆਜ਼ਾਦੀ ਦੇ ਮੁੱਦੇ ਦੇ ਉੱਤੇ ਅਮਰੀਕਾ ਨੇ ਭਾਰਤ ਨੂੰ ਘੇਰਿਆ ਕਿ ਘੱਟ ਗਿਣਤੀਆਂ ਬਾਰੇ ਕਈ ਗੱਲਾਂ ਜਿਹੜੀਆਂ ਕਹੀਆਂ ਗਈਆਂ।
ਇਹ ਹਰ ਸਾਲ ਉਹਨਾਂ ਦੀ ਇੱਕ ਰਿਪੋਰਟ ਆਉਂਦੀ ਹੈ ਜੀ ਸਾਰੇ ਇੰਟਰਨੈਸ਼ਨਲ ਲੈਵਲ ਤੇ ਕੰਟਰੀਜ਼ ਦੇ ਵਿੱਚ, ਤੇ ਇਹਦੇ ਤੇ ਭਾਰਤ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਆਏ ਆ। ਇਹ ਜਿਹੜੀ ਸੂਚੀ ਬਣਾਈ ਆ, ਇਹ ਅਮਰੀਕੀ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਨੇ ਜਿਹੜਾ ਆ ਉਹ ਜਾਰੀ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਸੂਚੀ 'ਚ ਪਾਕਿਸਤਾਨ, ਚੀਨ, ਤਾਲਿਬਾਨ, ਤਾਲਿਬਾਨ ਮੀਨ ਅਫਗਾਨਿਸਤਾਨ, ਈਰਾਨ, ਰੂਸ, ਸਾਊਦੀ ਅਰਬ ਤੇ ਕੁਝ ਹੋਰ ਤਜਾਕਿਸਤਾਨ, ਤੁਰਕਮਸਤਾਨ, ਬਰਮਾ, 10 ਮੁਲਕ ਨੇ ਜਿਨ੍ਹਾਂ ਦੇ ਵਿੱਚ ਧਾਰਮਿਕ ਆਜ਼ਾਦੀ ਦੇ ਜਿਹੜੀ ਆ ਉਹ ਲੋਕਾਂ ਨੂੰ ਨਹੀਂ ਦਿੱਤੀ ਜਾ ਰਹੀ। ਉਹਦੇ ਵਿੱਚ ਕਾਫੀ ਸਾਰੀਆਂ ਹਵਾਲੇ ਦਿੱਤੇ ਗਏ ਆ ਵੀ ਕਿੱਥੇ ਕੀ ਕੀ ਹੋ ਰਿਹਾ ਤੇ ਕਹਿ ਰਿਹਾ ਵੀ ਕਰੋੜਾਂ ਲੋਕਾਂ ਦੀ ਧਾਰਮਿਕ ਆਜ਼ਾਦੀ ਦਾ ਸਨਮਾਨ ਨਹੀਂ ਕਰ ਰਹੀਆਂ ਸਰਕਾਰਾਂ। ਤੇ ਰਿਪੋਰਟ 'ਚ ਇਹ ਵੀ ਕਿਹਾ ਗਿਆ ਕਿ ਭਾਰਤ 'ਚ ਧਾਰਮਿਕ ਘੱਟ ਗਿਣਤੀ ਭਾਈਚਾਰਿਆਂ ਦੇ ਘਰਾਂ ਤੇ, ਪੂਜਾ ਸਥਾਨਾਂ ਤੇ ਨਫ਼ਰਤ ਭਰੇ ਭਾਸ਼ਣ ਤੇ ਉਹਨਾਂ ਨੂੰ ਢਾਉਣ ਦੇ ਮਾਮਲੇ ਵਧੇ। ਆਪਾਂ ਵੇਖਿਆ ਯੂਪੀ 'ਚ ਕਿੱਦਾਂ ਬੁਲਡੋਜ਼ਰ ਚੱਲਦੇ ਰਹੇ ਆ, ਉਹਨਾਂ ਦੇ ਘਰ ਢਾਹ ਦਿੰਦੇ ਆ ਜਿਹੜਾ ਬੰਦਾ ਉਹ ਮੁਸਲਮਾਨ ਹੁੰਦਾ ਜਾਂ ਕੋਈ ਦੂਜਾ ਘੱਟ ਗਿਣਤੀ ਦਾ ਹੁੰਦਾ, ਤੇ ਉਹਨਾਂ ਦੇ ਜਿਹੜੀਆਂ ਧਾਰਮਿਕ ਅਦਾਰੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਾਇਆ ਜਾਂਦਾ। ਤੇ ਇਹ ਜਿਹੜੀ ਰਿਪੋਰਟ ਆ ਇਹਦੇ ਵਿੱਚ ਕਿਹਾ ਕਿ ਭਾਰਤ ਭਾਵੇਂ ਇਹਨਾਂ ਚੀਜ਼ਾਂ ਨੂੰ ਰੱਦ ਕਰ ਰਹਿੰਦਾ, ਹਰ ਵਾਰੀ ਕਹਿੰਦਾ ਭਾਰਤ ਦਾ ਵਿਦੇਸ਼ ਮੰਤਰਾਲਾ ਕਿ ਪੱਖਪਾਤੀ ਹੈ ਤੇ ਇਹਦੇ ਸਾਡਾ ਕੋਈ ਲੈਣਾ ਦੇਣਾ ਨਹੀਂਗਾ, ਪਰ ਜਿਹੜਾ ਅਮਰੀਕੀ ਵਿਦੇਸ਼ ਵਿਭਾਗ ਦੀ ਰਿਪੋਰਟ 'ਚ ਸਿੱਧੇ ਤੌਰ ਤੇ ਭਾਰਤੀ ਜਨਤਾ ਪਾਰਟੀ ਤੇ ਦੋਸ਼ ਲਾਏ ਗਏ ਆ। ਤੇ ਉਹਨਾਂ ਨੇ ਕਿਹਾ ਕਿ ਜਦੋਂ ਦੀ ਇਹ ਆਈ ਆ ਉਦੋਂ ਦੇ ਹਾਲਾਤ ਜ਼ਿਆਦਾ ਖਰਾਬ ਹੋਏ ਤੇ 2023 ਚ, ਕਿਉਂਕਿ ਸਾਲਾਨਾ ਰਿਪੋਰਟ ਹੁੰਦੀ ਆ, ਤੇ ਧਾਰਮਿਕ ਆਜ਼ਾਦੀਆਂ ਦੇ ਹਾਲਾਤ ਹੋਰ ਜ਼ਿਆਦਾ ਖਰਾਬ ਹੋ ਗਏ ਆ।
ਜੀ।
ਇਸ ਰਿਪੋਰਟ 'ਚ ਇਹ ਵੀ ਕਿਹਾ ਗਿਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਆ ਉਹਦਾ ਰਵੱਈਆ ਪੱਖਪਾਤੀ ਰਿਹਾ ਆ, ਰਾਸ਼ਟਰਵਾਦੀ ਨੀਤੀਆਂ ਨੂੰ ਦੇਸ਼ ਭਗਤੀ ਦੇ ਨਾਂ ਤੇ ਇਹੋ ਜਿਹੀਆਂ ਚੀਜ਼ਾਂ ਨੂੰ ਉਹ ਅੱਗੇ ਵਧਾਉਂਦੇ ਰਹੇ ਆ, ਸਮਾਜ ਵਿੱਚ ਨਫ਼ਰਤ ਵਧੀ ਆ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਆ, ਮੁਸਲਮਾਨਾਂ, ਈਸਾਈਆਂ, ਸਿੱਖਾਂ, ਦਲਿਤਾਂ, ਯਹੂਦੀਆਂ, ਆਦੀਵਾਸੀਆਂ ਵਿਰੁੱਧ ਫਿਰਕੂ ਹਿੰਸਾ ਨਾਲ ਜਿਹੜੀ ਹੁੰਦੀ ਰਹੀ ਹੈ, ਫਿਰਕੂ ਹਿੰਸਾ ਜਿਹਦਾ ਮਨੀਪੁਰ ਦਾ ਹਵਾਲਾ ਦਿੱਤਾ ਗਿਆ, ਤੇ ਉਹਦੇ ਨਾਲ ਨਿਬੜਨ ਚ ਉਹ ਜਿਹੜੀ ਆ ਉਹ ਸਮਰੱਥ ਨਹੀਂ ਰਹੀ ਜਾਂ ਉਹ ਜਾਣ ਬੁੱਝ ਕੇ ਇਹਨੂੰ ਫੈਲਾਉਂਦੀ ਰਹੀ ਆ।
ਜੀ।
ਪਰ ਫਿਰ ਉਹੀ ਗੱਲ ਹੈ ਕਿ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਸਾਡੇ ਖਿਲਾਫ ਇਹ ਭੰਡੀ ਪ੍ਰਚਾਰ ਆ।
ਅਕਾਲੀ ਦਲ ਦੇ ਵਿੱਚ ਜਿਹੜੀ ਬਗਾਵਤ ਇਸ ਵੇਲੇ ਚੱਲ ਰਹੀ ਆ, ਮਜੀਠੀਆ, ਬਿਕਰਮਜੀਤ ਸਿੰਘ ਮਜੀਠੀਆ ਦੀ ਚੁੱਪੀ ਦੇ ਉੱਤੇ ਵੀ ਸਵਾਲ ਉੱਠ ਰਹੇ ਆ।
ਬਹੁਤ ਸਾਰੇ ਲੋਕਾਂ ਨੇ ਸਵਾਲ ਉਠਾਇਆ ਕਿ ਇਹਦੇ ਪਿੱਛੇ ਕਿਤੇ ਮਜੀਠੀਆ ਤੇ ਨਹੀਂ।
ਹੂੰ
ਆਪਾਂ ਜਾਣਦੇ ਹਾਂ ਕਿ ਅਕਾਲੀ ਦਲ ਦੇ ਵਿੱਚ ਆਪਾਂ ਹੁਣੇ ਪ੍ਰੋਗਰਾਮ ਕੀਤਾ ਆਪਣੇ ਪੀਰ ਮੁਹੰਮਦ ਸਾਹਿਬ ਨਾਲ ਵੀ, ਪਰ ਉਹ ਕਿਉਂਕਿ ਉਸ ਧੜੇ ਦੇ ਨਾਲ ਖੜੇ ਆ, ਪਰ ਉਹ ਇਸ ਪਾਸੇ ਕੋਈ ਇਸ਼ਾਰਾ ਨਹੀਂ ਕਰ ਰਹੇ।
ਹੂੰ ਹੂੰ
ਉਹ ਬਾਰ-ਬਾਰ ਚੰਦੂ ਮਾਜਰਾ ਤੇ ਉਹਨਾਂ ਦਾ ਹੀ ਨੁਕਸ ਕੱਢ ਰਹੇ ਆ।
ਜੀ ਜੀ।
ਪਰ ਨਾਲ ਦੀ ਨਾਲ ਇਹ ਵੀ ਗੱਲ ਹੈ ਕਿ ਜਿਹੜਾ ਹੈਗੇ ਆ ਬਿਕਰਮਜੀਤ ਮਜੀਠੀਆ, ਜਿਹੜੇ ਬਹੁਤ ਨੇੜੇ ਆ, ਬਹੁਤ ਇਕੱਠੇ ਰਹਿੰਦੇ ਸੀਗੇ ਔਰ ਕਾਫੀ ਲੰਬੇ ਸਮੇਂ ਤੋਂ ਲੋਕ ਇਹ ਚਰਚਾ ਕਰ ਰਹੇ ਆ ਕਿ ਉਹ ਇਕੱਠੇ ਇੱਕ ਸਟੇਜ ਤੇ ਕਿਤੇ ਨਹੀਂ ਵੇਖੇ ਗਏ।
ਹੂੰ ਹੂੰ
ਹਾਲਾਂਕਿ ਮਜੀਠੀਆ ਸਾਹਿਬ ਆਪਣੀ ਭੈਣ ਦੇ ਪ੍ਰਚਾਰ 'ਚ ਬਠਿੰਡੇ ਜ਼ਰੂਰ ਗਏ ਨੇ, ਪਰ ਦੋਵਾਂ ਨੂੰ, ਜੀਜੇ ਸਾਲਿਆਂ ਨੂੰ ਇਕੱਠਿਆਂ ਨਹੀਂ ਵੇਖਿਆ ਗਿਆ।
ਜੀ।
ਤੇ ਦੂਜੇ ਪਾਸੇ ਇਹੋ ਹਾਲਾਤ ਉਹ ਆਦੇਸ਼ ਪ੍ਰਤਾਪ ਹੋਰਾਂ ਦੇ ਨਾਲ ਬਣੇ ਹੋਏ ਆ, ਉਹਨਾਂ ਦੇ ਖੈਰ ਪਾਰਟੀ ਚੋਂ ਕੱਢ ਦਿੱਤਾ ਗਿਆ।
ਹੂੰ ਹੂੰ
ਤੇ ਇਹ ਕਹਿ ਰਹੇ ਆ ਕਿ ਕਿਤੇ ਇਹ ਨਹੀਂ ਕਿ ਇਹਦੇ ਪਿੱਛੇ ਮਜੀਠੀਆ ਹੀ ਹੋਣ।
ਹੂੰ
ਤੇ ਦੂਜੇ ਪਾਸੇ ਮਨਜਿੰਦਰ ਸਿੰਘ ਸਿਰਸਾ ਜਿਹੜੇ ਅਕਾਲੀ ਦਲ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਗਏ ਆ, ਉਹ ਹੁਣ ਇਹ ਕਹਿ ਰਹੇ ਆ ਕਿ ਜਿਹੜੇ ਵਿਰੋਧ ਕਰ ਰਹੇ ਆ ਸੁਖਬੀਰ ਬਾਦਲ ਦਾ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਬੀ ਟੀਮ ਹੈ ਸ਼੍ਰੋਮਣੀ ਦੀ ਭਾਰਤੀ ਜਨਤਾ ਪਾਰਟੀ ਦੀ ਜਾਂ ਦੂਜੀ, ਉਹ ਕਹਿੰਦੇ ਆ ਕਿ ਇਹ ਬਿਲਕੁਲ ਬਕਵਾਸ ਹੈ, ਇਦਾਂ ਦੀ ਕੋਈ ਗੱਲ ਨਹੀਂ ਆ।
ਜੀ ਜੀ। ਹੂੰ ਹੂੰ
ਤੇ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਜੇ ਉਹ ਵਾਕਈ ਬੀਜੇਪੀ ਦੇ ਬੰਦੇ ਸੀ, ਫਿਰ ਉਹਨਾਂ ਨੂੰ ਦੁਬਾਰਾ ਕਿਉਂ ਉਹਨਾਂ ਲਿਆ ਸੀ ਵਾਪਸ? ਪਹਿਲਾਂ ਕਹਿੰਦੇ ਸੀ ਕਿ ਜਿਹੜਾ ਹੈਗਾ ਢੀਂਡਸਾ ਸਾਹਿਬ ਉਹਦੇ ਬੜੇ ਨਜ਼ਦੀਕੀ ਸੰਬੰਧ ਆ ਬੀਜੇਪੀ ਨਾਲ, ਫਿਰ ਉਹਨਾਂ ਨੂੰ ਵਾਪਸ ਵੀ ਲੈ ਲਿਆ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਆ ਕਿ ਇਹ ਅਕਾਲੀਆਂ ਦਾ ਇਹ ਹਾਲ ਆ ਕਿ ਉਹਨਾਂ ਨੇ ਜਿਹੜੇ ਕਾਰਨਾਮੇ ਕੀਤੇ, ਜਿਹੜੀਆਂ ਉਹਨਾਂ ਦੀਆਂ ਗਲਤੀਆਂ, ਉਹਦਾ ਕਰਕੇ ਸਰਬਜੀਤ ਤੇ ਅੰਮ੍ਰਿਤਪਾਲ ਜਿਹੜਾ ਉਹਨੂੰ ਆਪਣਾ ਬਦਲ ਵਜੋਂ ਲੋਕਾਂ ਨੇ ਚੁਣ ਲਿਆ।
ਹੂੰ ਜੀ।
ਤੇ ਅਕਾਲੀ ਦਲ ਆਪਰੇਸ਼ਨ ਲੋਟਸ ਦਾ ਜ਼ਿਕਰ ਕਰਦਾ, ਕਦੀ ਕੁਝ ਕਰਦਾ, ਫਜ਼ੂਲ ਦੀਆਂ ਗੱਲਾਂ ਨੇ।
ਹੂੰ
ਗੱਲ ਇਹ ਆ ਕਿ ਉਹਨਾਂ ਦਾ ਆਪਣਾ ਘਰ ਜਿਹੜਾ ਉਹ ਸਾਫ਼ ਨਹੀਂ ਆ, ਕਿਤੇ ਨਾ ਕਿਤੇ ਉੱਥੇ ਅੰਦਰ ਜਿਹੜੀ ਆ ਉਹ ਖਲਾ ਆ, ਗੜਬੜ ਆ, ਤੇ ਇਸ ਕਰਕੇ ਉਹਨਾਂ ਨੇ ਇੱਥੇ ਇਹ ਵੀ ਗੱਲ ਜਿਹੜੀ ਆ ਉਹ ਕੀਤੀ ਆ।
ਜੀ। ਬੰਗਲਾਦੇਸ਼ ਦੇ ਵਿੱਚ ਕਹਿੰਦੇ ਰਸੇਲ ਦੇ ਵਾਈਪਰ ਸੱਪਾਂ ਨੂੰ ਮਾਰਨ ਦੀ ਦੌੜ ਜਿਹੜੀ ਆ।
ਉਹ ਹਰਿੰਦਰ ਅਨਪੜ੍ਹਤਾ ਵਾਲੀ ਗੱਲ ਆ। ਆਪਾਂ ਅੱਗੇ ਅੱਗੇ ਇੱਕ ਦਿਨ ਜ਼ਿਕਰ ਕੀਤਾ ਸੀਗਾ ਕਿ ਇੱਕ ਵਾਰੀ ਜੋ ਮਾਓ ਜ਼ੇ ਤੁੰਗ ਨੇ ਸੱਭਿਆਚਾਰਕ ਕ੍ਰਾਂਤੀ ਜਿਹਨੂੰ ਕਹਿੰਦੇ ਲਿਆਂਦੀ ਸੀ ਚਾਈਨਾ 'ਚ, ਤੇ ਉਹਨਾਂ ਨੂੰ ਲੱਗਿਆ ਸੀ ਕਿ ਜਿਹੜੀਆਂ ਫਸਲਾਂ ਨੇ ਉਹਨਾਂ ਨੂੰ ਚਿੜੀਆਂ ਬੜਾ ਬਰਬਾਦ ਕਰਦੀਆਂ ਨੇ, ਤੇ ਉਹਨਾਂ ਨੇ ਚਿੜੀਆਂ ਮਾਰਨ ਦਾ ਹੁਕਮ ਕਰਤਾ ਤੇ ਆਂਦੇ ਸਭ ਮੁੰਡੇ ਜੋ ਬੱਚਾ ਜੋ ਵੱਡਾ ਗਲੇਲਾਂ ਲੈ ਕੇ ਚਿੜੀਆਂ ਨੂੰ ਮਾਰਨ ਲੱਗ ਪਿਆ।
ਹੂੰ ਜੀ। ਹੂੰ ਹੂੰ ਚਿੜੀਆਂ ਮਾਰਨ ਦੀ। ਜੀ। ਹਾਂਜੀ। ਹੂੰ
ਤੇ ਜਿਹੜਾ ਕੁਦਰਤ ਦਾ ਨਿਯਮ ਆ ਉਹਦੇ ਨਾਲ ਅਸਾਵਾਂਪਣ ਪੈਦਾ ਹੋ ਜਾਂਦਾ ਸਾਡੇ ਵਾਤਾਵਰਨ 'ਚ।
ਹੂੰ
ਜਿਹੜੇ ਸੱਪ ਆ ਉਹਨਾਂ ਬਾਰੇ ਵੀ ਇਦਾਂ ਹੀ ਕਿਹਾ ਜਾਂਦਾ ਕਿ ਇਹ ਵੀ ਬੜਾ ਜ਼ਰੂਰੀ ਹਿੱਸਾ ਨੇ ਜਿਹੜਾ ਸਾਰਾ ਕੁਝ ਆ ਉਹਨੂੰ ਬਰਾਬਰ ਰੱਖਣ ਲਈ। ਤੇ ਨਾਲ ਹੀ ਜਿਹੜੇ ਜੰਗਲਾਤ ਵਿਭਾਗ ਦੇ ਅਧਿਕਾਰੀ ਆ ਉਹ ਕਹਿੰਦੇ ਆ ਕਿ 85% ਸੱਪ ਜਿਹੜੇ ਉਹਨਾਂ ਤੇ ਜ਼ਹਿਰ ਹੁੰਦਾ ਹੀ ਨਹੀਂਗਾ, ਤੇ ਲੋਕ ਐਵੇਂ ਡੰਡੇ ਲੈ ਕੇ ਮਗਰ ਪਏ ਆ, ਜਿਹੜਾ ਸੱਪ ਕਿਤੇ ਮਿਲਦਾ ਉਹਨੂੰ ਮਾਰੀ ਜਾ ਰਹੇ ਆ। ਤੇ ਇਹ ਕਹਿ ਰਿਹਾ ਕਿ ਜੇਕਰ ਇਹ ਜੀਵ ਵਿਗਿਆਨੀ ਕਹਿੰਦੇ ਆ ਕਿ ਸੱਪ ਜਿਹੜੇ ਆ, ਇਹ ਜਿਹੜੀ ਜੈਵ ਵਿਭਿੰਨਤਾ ਆ ਉਹਦਾ ਅਹਿਮ ਹਿੱਸਾ ਆ। ਬਾਕੀ ਜੀਵਾਂ ਵਾਂਗ ਸੱਪ ਵੀ ਜਿਹੜਾ ਵਾਤਾਵਰਨ ਦਾ ਸੰਤੁਲਨ ਬਣਾਈ ਰੱਖੇ, ਚੂਹੇ ਇੱਥੋਂ ਤੱਕ ਚੂਹੇ, ਸੱਪ ਚੂਹਿਆਂ ਨੂੰ ਖਾਂਦਾ, ਚੂਹੇ ਅੱਗੇ ਕੁਝ ਕੀੜੇ ਮਕੌੜੇ ਖਾਂਦੇ ਆ, ਤੇ ਇੱਕ ਸੰਤੁਲਨ ਬਣਿਆ ਰਹਿੰਦਾ ਸਾਰੀਆਂ ਚੀਜ਼ਾਂ ਨਾਲ। ਤੇ ਵਿਗਿਆਨੀਆਂ ਦੇ ਮੁਤਾਬਕ ਇਹ ਜਿਹੜਾ ਕਾਰਾ ਹੈ ਅਨਪੜ੍ਹਤਾ ਤੇ ਬੇਵਕੂਫੀ ਵਾਲਾ ਕੰਮ ਆ, ਪਰ ਲੋਕ ਜਦੋਂ ਪਤਾ ਜਿਹੜੇ ਕੰਮ ਦੇ ਮਗਰ ਪੈ ਜਾਣ ਉਸ ਤਰ੍ਹਾਂ ਹੀ ਉਹਦੇ ਮਗਰ ਪੈ ਜਾਂਦੇ ਆ।
ਜਰਮਨ ਦਾ ਨਵਾਂ ਵੀਜ਼ਾ ਪ੍ਰੋਗਰਾਮ ਜਿਹੜਾ ਆ, ਉਹ ਕਹਿੰਦੇ ਹੁਨਰਮੰਦ ਕਾਮਿਆਂ ਦੇ ਲਈ ਹੁਣ ਰਾਹ ਸੌਖਾ ਹੋਏਗਾ।
ਇਹ ਹਰਿੰਦਰ ਇਦਾਂ ਦੀ ਖਬਰ ਆ ਕਿ ਕਈ ਲੋਕ ਕਹਿੰਦੇ ਆ ਕਿ ਜਿੰਨਾ ਵੈਸਟ ਆ ਜਾਂ ਨਾਰਥ ਅਮਰੀਕਾ ਵਾਲੇ ਆ, ਇਹ ਮਿਲ ਕੇ ਗੇਮ ਖੇਡਦੇ ਆ। ਇੱਕ ਮੁਲਕ ਆਪਣੀ ਇਮੀਗ੍ਰੇਸ਼ਨ ਕਢਾਉਂਦਾ ਤੇ ਦੂਜਾ ਖੋਲ ਦਿੰਦਾ, ਦੂਜਾ ਕਰਦਾ, ਦੇਖੋ ਕਿਉਂਕਿ ਲੋੜ ਸਾਰਿਆਂ ਨੂੰ ਆ ਤੇ ਇਹ ਆਪਸ ਚ ਮਿੱਥ ਕੇ ਇਹ ਕਰਦੇ ਆ। ਹੁਣ ਜਰਮਨ ਨੇ ਕੁਝ ਓਪਨ ਕੀਤੀਆਂ ਨੇ ਚੀਜ਼ਾਂ, ਜਦੋਂ ਦੂਜੇ ਪਾਸੇ ਆਸਟ੍ਰੇਲੀਆ, ਇੰਗਲੈਂਡ ਤੇ ਕੈਨੇਡਾ ਵਰਗੇ ਮੁਲਕ ਜਿਹੜੇ ਉਹ ਪਾਬੰਦੀਆਂ ਲਾ ਰਹੇ ਆ। ਤੇ ਇਹ ਜਿਹੜੀ ਇਹਨਾਂ ਨੇ ਅਪਰਚੂਨਿਟੀ ਕਾਰਡ ਇਹਨੂੰ ਕਹਿ ਰਹੇ ਆ ਜਾਂ ਇਹਨੂੰ ਸੋਨਸ਼ਨ ਕਾਰਡ ਵੀ ਕਹਿ ਰਹੇ ਆ, ਇਹਦੇ ਨਾਲ ਕਹਿੰਦੇ ਕਿ ਜਿਹੜੇ ਯੂਰਪ ਤੋਂ ਬਾਹਰੋਂ ਆਏ ਲੋਕ ਆ ਉਹਨਾਂ ਨੂੰ ਵੀ ਜਰਮਨੀ 'ਚ ਆਉਣ ਦਾ, ਇਮੀਗ੍ਰੇਸ਼ਨ ਲੈਣ ਦਾ ਇੱਕ ਮੌਕਾ ਮਿਲੂਗਾ। ਤੇ 1 ਜੂਨ ਤੋਂ ਇਹ ਸ਼ੁਰੂ ਹੋ ਜਾਣਾ ਪ੍ਰੋਗਰਾਮ। ਇਹ ਇੱਕ ਨਵਾਂ ਪੁਆਇੰਟ ਪ੍ਰੋਗਰਾਮ ਹੈ, ਜਿੱਦਾਂ ਇੱਥੇ ਪਹਿਲਾਂ ਜਿਹੜਾ ਚੱਲਦਾ ਸੀਗਾ ਸਕਿਲਡ ਕੈਟਾਗਰੀ ਦਾ ਕਿ ਇੰਨੇ ਪੁਆਇੰਟ ਬਣਾਓ, ਹੁਣ ਵੀ ਚੱਲਦਾ ਵਾ ਐਕਸਪ੍ਰੈਸ ਐਂਟਰੀ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਵਿੱਚ ਹਾਲਾਂ ਬੁਨਿਆਦੀ ਤਬਦੀਲੀਆਂ ਬੜੀਆਂ ਹੋ ਗਈਆਂ, ਪਰ ਇਹ ਇੱਕ ਕਿਸਮ ਦਾ ਪੁਆਇੰਟ ਆਧਾਰਿਤ ਪ੍ਰੋਗਰਾਮ ਆ ਜਿਹਦੇ ਵਿੱਚ ਜਿਹੜਾ ਉਹ ਯੋਗਤਾਵਾਂ ਪੂਰੀਆਂ ਕਰਦਾ ਹੋਊਗਾ ਉਹ ਲੋਕ ਸੌਖਿਆਂ ਹੀ ਜਿਹੜਾ ਵਾ ਉਹ ਜਰਮਨ ਚ ਹੁਣ ਜਾ ਸਕਣਗੇ। ਤੇ ਇਹਦੇ ਵਿੱਚ ਪਿੱਛੇ ਮਕਸਦ ਇਹ ਆ ਕਿ ਉੱਥੇ ਮਜ਼ਦੂਰਾਂ ਦੀ ਬਹੁਤ ਜ਼ਿਆਦਾ ਘਾਟ ਜਿਹੜੀ ਉਹਨਾਂ ਨੂੰ ਲੱਗ ਰਹੀ ਆ, ਤੇ ਕਿਉਂਕਿ ਇੰਡਸਟਰੀਅਲ ਮੁਲਕ ਨੇ ਜਰਮਨ, ਫਰਾਂਸ, ਜਿੱਥੇ ਇੰਡਸਟਰੀ ਵੀ ਆ, ਉਹਨਾਂ ਨੂੰ ਮਜ਼ਦੂਰਾਂ ਦੀ ਲੋੜ ਪੈਂਦੀ ਆ। ਤੇ ਇਸ ਕਰਕੇ ਉਹਨਾਂ ਨੇ ਇਹ ਪ੍ਰੋਗਰਾਮ ਬਣਾਏ ਆ ਕਿ ਜਿਹੜੇ ਹੁਨਰਮੰਦ ਕਾਮੇ ਆ ਬਾਹਰਲੇ ਮੁਲਕਾਂ ਚੋਂ, ਉਹਨਾਂ ਨੂੰ ਆਪਣੇ ਮੁਲਕ ਵੱਲ ਖਿੱਚ ਸਕੀਏ ਤਾਂ ਕਿ ਜਿਹੜੀ ਸਾਡੀ ਆਰਥਿਕਤਾ ਉਹ ਸਟੇਬਲ ਹੋ ਸਕੇ।
ਜੀ, ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਦਾ ਲੋਕ ਸਭਾ ਦੇ ਲਈ ਚੁਣਿਆ ਜਾਣਾ Punjab ਦੇ ਭਵਿੱਖ ਲਈ ਕਿਹੋ ਜਿਹੇ ਸੰਕੇਤ?
ਇਹ ਬੜੀ ਚਰਚਾ ਹਰਿੰਦਰ, ਇੱਕ ਪਾਸੇ ਅਕਾਲੀ ਦਲ 'ਚ ਜਿਸ ਤਰੀਕੇ ਨਾਲ ਹੁਣ ਬਗਾਵਤ ਹੋਈ ਆ, ਦੂਜੇ ਪਾਸੇ Punjab ਵਿੱਚ ਇੱਕ ਬੇਚੈਨੀ ਦੀ ਲਹਿਰ ਆ ਜਿਹੜੀ ਲਗਾਤਾਰ ਕਈ ਸਮੇਂ ਤੋਂ ਚੱਲਦੀ ਆ ਰਹੀ ਆ, ਜਿਹਦੇ ਚੋਂ ਕਿਸਾਨ ਮੂਵਮੈਂਟ ਵੀ ਨਿਕਲੀ ਆ, ਆਮ ਆਦਮੀ ਪਾਰਟੀ ਦਾ ਵੀ ਉਭਾਰ ਹੋਇਆ ਤੇ ਹੁਣ ਆਮ ਆਦਮੀ ਪਾਰਟੀ ਤੋਂ ਵੀ। ਅੱਜ ਇੱਕ ਬੜਾ ਵਧੀਆ ਲੇਖ ਛਪਿਆ ਗੁਰਬਚਨ ਜਗਤ ਹੋਰਾਂ ਦਾ, ਉਹ Punjab 'ਚ ਡੀਜੀਪੀ ਵੀ ਰਹੇ ਆ, ਹਾਊਸਿੰਗ ਕਾਰਪੋਰੇਸ਼ਨ ਦੇ ਵੀ ਰਹੇ, ਜੰਮੂ ਕਸ਼ਮੀਰ 'ਚ ਵੀ ਰਹੇ ਆ, ਪਰ ਉਹ ਬੜੇ ਸੂਝਵਾਨ ਵਿਅਕਤੀ ਨੇ, ਬੜੇ ਸੋਬਰ ਤੇ ਵਧੀਆ, ਮੈਨੂੰ ਬਹੁਤ ਵਾਰ ਉਹਨਾਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ। ਉਹਨਾਂ ਦਾ ਇੱਕ ਪੰਜਾਬੀ ਟ੍ਰਿਬਿਊਨ 'ਚ ਅੱਜ ਬਹੁਤ ਵਧੀਆ ਆਰਟੀਕਲ ਜਿਹੜਾ ਉਹ ਛਪਿਆ। ਉਹ ਕਹਿ ਰਿਹਾ ਕਿ Punjab ਦੀ ਸਤ੍ਹਾ ਦੇ ਹੇਠਾਂ ਇੱਕ ਬੇਚੈਨੀ ਦੀ ਲਹਿਰ ਚੱਲ ਰਹੀ ਆ ਤੇ ਆਪਾਂ ਪਹਿਲਾਂ ਵੀ ਦਹਾਕਿਆਂ ਤੱਕ ਇਹਦਾ ਹੀ ਸੰਤਾਪ ਭੋਗਿਆ, ਉਦੋਂ ਵੀ ਇੱਕ ਤਰ੍ਹਾਂ ਦੇ ਹਾਲਾਤ ਬਣੇ ਹੋਏ ਸੀ ਤੇ ਫਿਰ ਇਹ ਸੁਨਾਮੀ ਦਾ ਰੂਪ ਲੈ ਗਈ ਤੇ ਆਪਰੇਸ਼ਨ ਬਲੂ ਸਟਾਰ ਵਰਗਾ ਆਪਾਂ ਜਿਹੜਾ ਹਾਲਾਤ ਹੰਢਾਏ ਆ। ਉਹ ਕਹਿੰਦੇ ਆ ਕਿ ਕੀ ਜਿਹੜਾ ਅਤੀਤ ਤੇ ਵਰਤਮਾਨ ਆ ਸਾਡਾ ਇਹ ਭਵਿੱਖ ਬਣੂਗਾ?
ਜਿੱਦਾਂ ਦਾ ਪਹਿਲਾਂ ਸਾਡੇ ਨਾਲ ਹੋਇਆ ਤੇ ਜੋ ਕੁਝ ਅਸੀਂ ਹੁਣ ਕਰ ਰਹੇ ਹਾਂ, ਸਾਡੇ ਭਵਿੱਖ ਤੇ ਇਹਦਾ ਕੀ ਅਸਰ ਪਊਗਾ। ਤੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕਿਹਾ ਕਿ ਲੋਕਾਂ ਦੀ ਯਾਦਦਾਸ਼ਤ ਬਹੁਤ ਘੱਟ ਹੁੰਦੀ ਆ, ਅਜੇ ਬਹੁਤ ਪੁਰਾਣੀ ਗੱਲ ਨਹੀਂ, ਕੱਲ੍ਹ ਦੀਆਂ ਗੱਲਾਂ, ਜਦੋਂ ਅਸੀਂ ਇਸ ਬੜੇ ਔਖੇ ਸਮੇਂ ਚੋਂ ਲੰਘ ਕੇ ਆਏ ਹਾਂ ਤੇ ਹੁਣ ਫੇਰ ਅਸੀਂ ਉਧਰ ਨੂੰ ਦੁਹਰਾ ਰਹੇ ਹਾਂ, ਉਧਰ ਨੂੰ ਵੱਧ ਰਹੇ ਹਾਂ। ਉਹ ਕਹਿੰਦੇ ਆ ਕਿ ਜਿਹੜਾ ਸਾਡਾ ਮੀਡੀਆ ਆ ਤੇ ਜਿਹੜੀ ਸਿਵਲ ਸੁਸਾਇਟੀ ਆ, ਉਹ ਕਿਉਂ ਚੁੱਪ ਵੱਟ ਕੇ ਬੈਠੀ ਆ? ਜੋ ਕੁਝ Punjab 'ਚ ਹਲਚਲ ਆ, ਥੱਲੜੀ ਸਤ੍ਹਾ ਤੇ ਜੋ ਹੋ ਰਿਹਾ ਵਾ, ਲੀਡਰਾਂ ਨੂੰ ਤਾਂ ਭਾਵੇਂ ਨਾ ਦਿਖਦਾ ਹੋਵੇ, ਜਿਹੜੇ ਸਾਡਾ ਮੀਡੀਆ ਵਾਲੇ ਆ, ਜਿਹੜੇ ਲੋਕਾਂ 'ਚ ਰਹਿੰਦੇ ਲੋਕ ਆ ਜਾਂ ਜਿਹੜੇ ਵਿਦਵਾਨ ਲੋਕ ਆ, ਜਿਹੜੇ ਲੋਕਾਂ ਦੀ ਨਬਜ ਪੜ੍ਹ ਸਕਦੇ, ਉਹਨਾਂ ਦੀ ਚੁੱਪੀ ਜਿਹੜੀ ਆ ਇੱਕ ਤੇ ਖੜਕਦੀ ਆ ਕਿ ਉਹ ਲੋਕ ਕਿਉਂ ਚੁੱਪ ਨੇ।
ਜੀ। ਹੂੰ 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 ਜੀ
ਤੇ ਉਹ ਕਾਫੀ ਇਹਨਾਂ ਚੀਜ਼ਾਂ ਨੂੰ ਪੁਆਇੰਟ ਆਊਟ ਕੀਤਾ। ਮੈਂ ਕਹੂੰਗਾ ਆਪਣੇ ਦਰਸ਼ਕਾਂ ਨੂੰ, ਜੇ ਪੰਜਾਬੀ ਟ੍ਰਿਬਿਊਨ ਤੁਸੀਂ ਪੜ੍ਹਦੇ ਹੋ ਤਾਂ ਅੱਜ ਪੰਜਾਬੀ ਟ੍ਰਿਬਿਊਨ 'ਚ ਆਰਟੀਕਲ ਜ਼ਰੂਰ ਪੜ੍ਹੋ, ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਇਹ ਤੋਂ ਜਿਹੜੀਆਂ ਉਹ ਪਤਾ ਲੱਗਣਗੀਆਂ।
ਜੀ।
ਉਹਨਾਂ ਨੇ ਅੱਗੇ ਜਾ ਕੇ ਇਹ ਵੀ ਕਿਹਾ ਕਿ ਜਿਹੜੇ ਕੱਟੜਪੰਥੀ ਨੇ, ਸੱਜੇ ਪੱਖੀ, ਉਹ ਜਿਹੜੇ ਪੁਰਾਣੇ ਅੱਗ ਲੱਗੀ ਸੀ Punjab ਨੂੰ, ਉਹਨੂੰ ਮੁੜ ਕੇ ਫੂਕਾਂ ਮਾਰ ਰਹੇ ਆ, ਫੇਰ ਉਹਨੂੰ ਅੱਗ ਨੂੰ ਫੇਰ ਦੁਬਾਰਾ ਜਲਾਉਣ ਦਾ ਯਤਨ ਕਰ ਰਹੇ ਆ।
ਹੂੰ ਹੂੰ ਹੂੰ
ਪੰਜਾਬੀਆਂ ਨੂੰ ਬਹੁਤ ਸਾਵਧਾਨ ਹੋਣ ਦੀ ਲੋੜ ਆ। Punjab 'ਚ ਜਿਹੜੀ ਸਾਜ਼ਿਸ਼ਾਂ ਚੱਲ ਰਹੀਆਂ ਨੇ, ਇਹ ਸਾਡੇ ਪੰਜਾਬੀਆਂ ਦਾ ਬਹੁਤ ਵੱਡਾ ਨੁਕਸਾਨ ਕਰ ਦੇਣਗੀਆਂ। ਅਸਲ ਮੁੱਦਿਆਂ ਵਾਲੇ ਨਾ ਕੋਈ ਪੋਲੀਟੀਕਲ ਪਾਰਟੀ ਧਿਆਨ ਦੇ ਰਹੀ ਆ, ਜੇ ਚੀਜ਼ ਨੌਜਵਾਨਾਂ 'ਚ ਬੇਰੁਜ਼ਗਾਰੀ ਆ, ਲੋਕਾਂ ਦੀ ਸਿਹਤ ਦਾ ਬੁਰਾ ਹਾਲ ਆ, ਸੁਰੱਖਿਆ ਜਿਹੜੀ ਆ ਉਹ ਲੋਕਾਂ ਦੀ ਕੋਈ ਉੱਥੇ ਨਹੀਂ ਰਹੀ, ਜ਼ਮੀਨਾਂ ਦੇ ਕਬਜ਼ੇ ਹੋ ਰਹੇ ਆ, ਬਹੁਤ ਕੁਝ ਹੋ ਰਿਹਾ ਵਾ, ਪਰ ਨਾ ਕਿਸੇ ਲੀਡਰਸ਼ਿਪ ਨੂੰ ਫਿਕਰ ਆ, ਨਾ ਉਹ ਕਹਿੰਦੇ ਸਿਵਲ ਸੁਸਾਇਟੀ ਅੱਗੇ ਆ ਰਹੀ ਆ, ਨਾ ਜਿਹੜੇ ਕੋਈ ਵਿਦਵਾਨ ਨੇ ਉਹਦੇ ਬਾਰੇ ਕੋਈ ਹੱਲ ਦੱਸ ਰਹੇ ਆ।
ਹੂੰ ਜੀ। ਹੂੰ ਹੂੰ ਜੀ।
ਇੱਕ ਖਲਾਅ ਚੋਂ ਲੰਘ ਰਿਹਾ Punjab ਤੇ ਅੱਗੇ ਜਾ ਕੇ Punjab ਕਿਤੇ ਇਹ ਨਾ ਹੋਵੇ ਕਿ ਫਿਰ ਉਹ 84 ਵਾਲੇ ਦੌਰ 'ਚ ਸ਼ਾਮਲ ਹੋ ਜਾਏ, ਕਿਉਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਸਾਜ਼ਿਸ਼ਾਂ ਹੋ ਰਹੀਆਂ Punjab ਦੇ ਖਿਲਾਫ ਕਿ ਇਹਨੂੰ ਫਿਰ ਅੱਗ ਵਿੱਚ ਝੋਕਿਆ ਜਾਵੇ।
ਹੂੰ ਜੀ ਬਿਲਕੁਲ। ਸੋ ਪ੍ਰੋਗਰਾਮ ਦਾ ਸਮਾਂ ਜਿਹੜਾ ਆ ਉਹ ਸਮਾਪਤ ਹੈ। ਤੁਹਾਡਾ ਬਹੁਤ ਧੰਨਵਾਦ ਖਬਰਾਂ ਦੇ ਉੱਤੇ ਚਰਚਾ ਦੇ ਵਾਸਤੇ। ਸੋ ਦਰਸ਼ਕਾਂ ਕੋਲੋਂ ਆਗਿਆ ਲੈਂਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜਿਹੜਾ ਆ ਉਹ ਕਰ ਲੈਣਾ ਤੇ ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਕਰਨਾ, ਸਾਨੂੰ ਫੀਡਬੈਕ ਵੀ ਦਿੰਦੇ ਰਹਿਣਾ। ਫਿਰ ਹੋਵਾਂਗੇ ਹਾਜ਼ਰ। ਅੱਜ ਦੇ ਲਈ ਇੰਨਾ ਹੀ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਜੀ।